ਜਦੋਂ ਤੋੜ ਲੱਗਦੀ ਸੀ, ਕਿਵੇਂ ਦਾ ਫੀਲ ਹੁੰਦਾ ਸੀ, ਕੀ ਕਰਦੇ ਸੀ ਬਾਈ ਤੁਸੀਂ?
4 ਕੁ ਸਾਲ ਦੀ ਗੁੜੀਆ ਸੀ, ਅੱਜ ਤੋਂ ਸੈਂਟਰ ਜਾਣ ਤੋਂ ਪਹਿਲਾਂ ਸਵਾ ਕੁ ਸਾਲ ਹੋ ਗਿਆ। ਉਹ ਵਿਚਾਰੀ ਜਦੋਂ ਮੈਂ ਘਰੇ ਹੋਣਾ, ਉਹਨੇ ਮੈਨੂੰ ਕਹਿਣਾ, ਪਾਪਾ ਨਸ਼ਾ ਨਾ ਕਰਕੇ ਆਈਂ ਸਕੂਲ ਜਾਣ ਵੇਲੇ। ਫਿਰ ਐਤਵਾਰ ਹੋਣਾ, ਉਹਨੇ ਮੋਟਰਸਾਈਕਲ ਦੇ ਅੱਗੇ ਹੋ ਜਾਣਾ, ਹੱਥ ਜੋੜਨੇ ਵੀ ਪਾਪਾ ਨਾ ਜਾ। ਪਰ ਆਪਣੇ ਬਈ ਨਸ਼ੇ ਦਾ ਭੂਤ ਸਵਾਰ ਸੀ, ਨਹੀਂ ਰੁਕਿਆ। ਕਿਤੇ ਨਾ ਕਿਤੇ ਜਵਾਕੜੀ ਨੂੰ ਵੀ ਗਾਲਾਂ ਦੇ ਦੇਣੀਆਂ, ਮਾਂ ਨੂੰ ਵੀ ਦੇ ਦੇਣੀਆਂ।
ਕਿੱਥੋਂ ਸ਼ੁਰੂਆਤ ਸੀ ਤੇ ਕਿੰਨੇ ਪੈਸਿਆਂ ਤੱਕ ਅੰਤ ਸੀ?
ਮੰਨ ਲਓ 30 ਬੰਦਿਆਂ ਦੇ ਨਵਿਆਂ ਦੇ 30 ਬੰਦਿਆਂ ਦੇ ਮੁਕਾਬਲੇ ਸੀ।
30 ਬੰਦਿਆਂ ਜਿੰਨਾ ਚਿੱਟਾ ਇੱਕ ਦਿਨ ਦੇ ਵਿੱਚ ਪੀ ਜਾਂਦੇ ਸੀ?
ਪੀ ਜਾਂਦੇ ਸੀ ਬਈ, ਪੀ ਜਾਂਦੇ ਸੀ।
ਕਿੰਨੇ ਦਾ ਮਤਲਬ?
ਮੈਂ ਬਈ 4 ਕੁ ਸਾਲਾਂ ਦੇ ਵਿੱਚ ਚਲੋ ਲਗਭਗ ਵੀ 90 ਤੋਂ 95 ਲੱਖ ਦਾ ਪੀ ਗਿਆ।
90 ਤੋਂ 95 ਲੱਖ ਦਾ ਚਿੱਟਾ 4 ਸਾਲਾਂ ਦੇ ਵਿੱਚ।
ਹਾਂਜੀ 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 ਬਈ, ਸਾਡਾ ਇੱਕ ਪਰਿਵਾਰ ਇਹੋ ਜਿਹਾ ਸੀ ਬਈ, ਸਾਡੇ ਦਾਰੂ ਘਰੇ ਨਹੀਂ ਵੜਦੀ ਸੀ। ਠੀਕ ਹੈ, ਇੱਕ ਟਾਈਮ ਇਹੋ ਜਿਹਾ ਆਇਆ ਵੀ ਫੀਮ, ਭੁੱਕੀ, ਦਾਰੂ ਘਰ ਦੇ ਆਪ ਦਿੰਦੇ ਸੀ ਵੀ ਇਹ ਛੱਡ ਦੇ।
ਚਿੱਟੇ ਵਾਲੇ ਇਹ ਕਹਿ ਰਹੇ ਆ ਵੀ ਗਾਹਕ ਨੂੰ ਕਿ ਜੇ ਤੁਸੀਂ ਮਹੀਨਾ ਲਗਾਤਾਰ ਆਓਗੇ ਤਾਂ ਅਸੀਂ ਘਰ ਸ਼ੁਰੂ ਕਰ ਲਈਏ।
ਹਾਂ, ਆਪਣੇ ਹੁਣ ਆਪਾਂ ਨਾਂ ਨਹੀਂ ਲੈਂਦੇ, ਮੁੰਡਾ ਨਸ਼ਾ ਵੇਚਦਾ ਸੀ।
15 ਤੇ 45, 4.5 ਲੱਖ ਰੁਪਇਆ ਇੱਕ ਜਣੇ ਤੋਂ।
ਹਾਂ ਹਾਂ, ਜਾਣਾ ਹੀ ਜਾਣਾ ਬਈ।
ਅੱਛਾ, ਉਹਨਾਂ 4 ਸਾਲਾਂ ਦੇ ਵਿੱਚ ਸਭ ਤੋਂ ਮਾੜਾ ਦਿਨ ਕਿਹੜਾ ਸੀ ਤੁਹਾਡੇ ਲਈ?
ਮਾੜਾ ਦਿਨ ਤਾਂ ਬਈ ਯਾਰ ਬਸ ਜਦੋਂ ਲਾਸਟ ਤੇ ਬਸ ਆ ਕੇ, ਜਿੱਦੇ ਮੈਂ ਜਮਾ ਲਾਸਟ ਤੇ ਆ ਕੇ ਮੈਂ ਕਿਹਾ ਜਾਂ ਤਾਂ ਅੱਜ ਯਾਰ ਸੁਸਾਈਡ ਹੀ ਕਰ ਲਈਏ।
ਹੂੰ ਹੂੰ
ਘਰ ਦੇ ਵੀ ਕਹਿੰਦੇ ਵੀ ਹੁਣ ਪੈਸਾ ਤਾਂ ਨਹੀਂ, ਮਰਦਾ ਮਰ ਜਾ।
ਕਈ ਵਾਰੀ ਆਖਦੇ ਵੀ ਆਪਦੀ ਜਾਇਦਾਦ ਵੀ ਵੇਚ ਦਿੰਦੇ ਚਿੱਟੇ ਵਾਲੇ।
ਬਈ ਵੇਚੀ ਆਪਾਂ 4 ਕਿੱਲੇ ਗਾਲੇ ਆ, ਸਮਾਨ ਚ ਹੀ ਗਾਲੇ ਆ ਬਈ।
ਅੱਛਾ, 4 ਕਿੱਲੇ ਕਿੰਨੇ ਦੇ ਸੀ?
ਉਹ ਬਈ ਆਪਾਂ 1 ਕਰੋੜ 20 ਲੱਖ ਦੇ ਵੇਚੇ ਆ। ਧੱਕਾ ਕਰਨ ਦਾ ਕੋਈ ਫਾਇਦਾ ਨਹੀਂ। ਇੱਕ ਆਪਾਂ ਨਸ਼ਾ ਛਡਾਉਣ ਵਾਸਤੇ ਇਹਨਾਂ ਨੇ ਜੀਭ ਵਾਲੀ ਗੋਲੀ ਲਾਤੀ ਬਈ, ਉਹ ਤਾਂ ਚਿੱਟੇ ਤੋਂ ਵੀ ਮਾੜੀ ਆ।
ਕਿਵੇਂ ਬਾਈ ਉਹ?
ਉਹ ਬਈ ਬਹੁਤ ਖਤਰਨਾਕ ਚੀਜ਼ ਆ। ਕਿਤੇ ਲਾ ਲਓ ਤੁਸੀਂ 2 ਗ੍ਰਾਮ ਬੰਦਾ ਚਿੱਟਾ ਪੀਂਦਾ, ਉਹਦੀ ਐਡੀ ਕੁ ਗੋਲੀ ਤੋੜ ਮਟਾ ਰਹੀ ਆ, ਉਹ ਖਤਰਨਾਕ ਹੀ ਆ ਬਈ।
ਅੱਜ ਜੇ ਕਿਸੇ ਨੇ ਛੱਡਣਾ, ਆਪਣਾ ਪੋਡਕਾਸਟ ਵੇਖ ਕੇ, ਇੰਟਰਵਿਊ ਵੇਖ ਕੇ, ਹੋ ਸਕਦਾ ਕਾਫੀ ਐਵੇਂ ਦਾ ਹੋਵੇ ਵੀ ਛੱਡਣਾ ਆ, ਤਾਂ ਕਿਹੜਾ ਸਭ ਤੋਂ ਪਹਿਲਾਂ ਕੀ ਪੁਆਇੰਟ ਐਵੇਂ ਦਾ ਜਿਹੜਾ ਉਹ ਛੱਡ ਸਕਦਾ, ਮਨ ਬਣਾਉਣਾ ਪੈਣਾ ਜਾਂ ਕੀ ਸਿਸਟਮ ਕੀ ਹੋਊਗਾ? ਸਤਿ ਸ਼੍ਰੀ ਅਕਾਲ ਜੀ। ਅੱਜ ਉਸ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਪੰਜਾਬ ਬੜਾ ਭਿਆਨਕ ਦੌਰ ਦੇ ਵਿੱਚ ਗੁਜ਼ਰ ਰਿਹਾ ਹੈ। ਨਸ਼ਾ ਜਿਹੜਾ ਆ, ਨਸ਼ਾ ਚਾਹੇ ਉਹ ਭੁੱਕੀ ਅਫੀਮ ਦਾ ਹੋਵੇ, ਚਾਹੇ ਉਹ ਗੋਲੀਆਂ ਦਾ ਹੋਵੇ, ਚਾਹੇ ਉਹ ਚਿੱਟੇ ਦਾ ਹੋਵੇ। ਖਾਸ ਕਰਕੇ ਚਿੱਟੇ ਦਾ ਨਸ਼ਾ ਉਹ ਆ ਜਿਹਦੇ ਵਿੱਚ ਕੁਝ ਪਰਸੈਂਟ ਨੌਜਵਾਨ ਨੇ ਜਿਹੜੇ ਉਹ ਪੂਰੀ ਤਰ੍ਹਾਂ ਦਲਦਲ ਦੇ ਵਿੱਚ ਡੁੱਬ ਚੁੱਕੇ ਆ। ਉਹ ਦਲਦਲ ਜਿਹਦੇ ਵਿੱਚੋਂ ਨਾ ਤਾਂ ਨਿਕਲਿਆ ਜਾ ਸਕਦਾ ਹੈ ਤੇ ਨਾ ਹੀ ਨਿਕਲਣਾ ਕੋਈ ਚਾਹੁੰਦਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਐਵੇਂ ਦੇ ਵੀ ਕਈ ਵਿੱਚ ਕੇਸ ਮਿਲਦੇ ਆ, ਕਈ ਵੇਖਦੇ ਆ ਕਿ ਜਿਹੜਾ ਉਹਨਾਂ ਦੇ ਪਰਿਵਾਰ ਦਾ ਸਹਾਰਾ ਮਿਲਦਾ ਚੰਗਾ ਜਾਂ ਯਾਰਾਂ ਦੋਸਤਾਂ ਦਾ ਸਹਾਰਾ ਮਿਲਦਾ ਤਾਂ ਉਹ ਉਸ ਦਲਦਲ ਦੇ ਵਿੱਚੋਂ ਉਹਨੂੰ ਖਿੱਚ ਕੇ ਲੈ ਆਉਂਦੇ ਆ।
ਇਦਾਂ ਦਾ ਇੱਕ ਕਿੱਸਾ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਡੇ ਨਾਲ ਬਾਈ ਇੰਦਰਜੀਤ ਮੌਜੂਦ ਨੇ, ਜਿਨ੍ਹਾਂ ਨੇ ਆਪਦਾ ਸਾਰਾ ਕੁਝ ਛੱਡ ਕੇ ਦੁਬਾਰਾ ਆਪਦੀ ਸਾਦੀ ਜ਼ਿੰਦਗੀ ਤੇ ਆ ਗਏ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੁਣ ਕਿਵੇਂ ਫੀਲ ਹੋ ਰਿਹਾ?
ਬਹੁਤ ਵਧੀਆ ਬਈ, ਜਿਹੜੀਆਂ ਜਗ੍ਹਾ ਤੇ ਪਹਿਲਾਂ ਬਹਿੰਦੇ ਹੁੰਦੇ ਸੀ ਉਹੀ ਖੇਤ ਆ। ਕਦੇ ਸੋਚਿਆ ਹੀ ਨਹੀਂ ਸੀ ਵੀ ਜਦੋਂ ਨਸ਼ੇ 'ਚ ਫਸ ਗਏ ਸੀ ਵੀ ਕਦੇ ਦੁਬਾਰੇ ਇੱਥੇ ਬੈਠਾਂਗੇ। ਸਭ ਤੋਂ ਵੱਡੀ ਤਾਂ ਮਾਲਕ ਦੀ ਕਿਰਪਾ ਇਹ ਆ ਜਿਹਨੇ ਇੱਥੇ ਦੁਬਾਰੇ ਬਹਾਇਆ ਬਈ। ਬਹੁਤ ਜ਼ਿੰਦਗੀ ਉਲਝ ਗਈ ਸੀ ਬਈ।
ਬਈ ਕਿਵੇਂ ਜੇ ਆਪਾਂ ਚਿੱਟੇ ਦੀ ਗੱਲ ਕਰੀਏ, ਪਹਿਲਾਂ ਤੁਸੀਂ ਇਹ ਦੱਸੋ ਵੀ ਕਿਵੇਂ ਇੱਕ ਤਾਂ ਸਨਿਫ ਕਰਦੇ ਆ ਜਾਂ ਪੰਨੀ ਵਾਲਾ ਕਹਿ ਦਿੰਦੇ ਆ ਜਾਂ ਟੀਕਾ, ਕੀ ਸੀ, ਕਿਵੇਂ ਲਾਉਂਦੇ ਸੀ?
ਨਹੀਂ, ਮੈਂ ਵੀਰੇ ਜਿੱਥੋਂ ਸਟਾਰਟਿੰਗ ਕਰੀ, ਮੈਂ ਪਹਿਲਾਂ ਕਿਸੇ ਵੀ ਚੀਜ਼ ਦਾ ਐਡਿਕਟ ਨਹੀਂ ਸੀ। ਆਪਾਂ ਸਿਰ ਦੁਖਦੇ ਦੀ ਗੋਲੀ ਵੀ ਨਹੀਂ ਕਦੇ ਖਾਧੀ ਸੀ। ਇਹ ਇੱਕ ਕਹਿ ਲਓ ਅਸੀਂ ਕੋਈ ਆਪਦਾ ਘਰੇਲੂ ਕੰਮ ਕਰਦੇ ਸੀ ਖੇਤੀ ਦਾ, ਕੋਈ ਕਿਸੇ ਬੰਦਿਆਂ ਨਾਲ ਇਹੋ ਜਿਹਾ ਚੱਕਰ ਬਣਿਆ ਵੀ ਗੱਠਜੋੜ ਹੋ ਗਿਆ, ਉਹ ਪੰਨੀ ਪੁੰਨੀ ਤੇ ਪੀਂਦੇ ਸੀ ਬਈ। ਉਹ ਇੱਕ ਦੋ ਵਾਰੀ ਮੇਲ ਜੇ ਹੋਏ, ਬਸ ਉੱਥੇ ਬੈਠੇ ਬੈਠੇ ਕੋਈ ਬਈ ਕਿਸੇ ਨੂੰ ਨਾ ਤਾਂ ਲਾਉਂਦਾ, ਨਾ ਕਿਸੇ ਦੇ ਕਹੇ ਕੋਈ ਮੂੰਹ 'ਚ ਪੈਪ ਪਾਉਂਦਾ।
ਲੱਗਦਾ।
ਠੀਕ ਆ, ਆਪਦਾ ਮਨ ਸੀ ਬਈ ਸਵਾਦ ਦੇਖਣ ਵਾਸਤੇ, ਬਸ ਸਵਾਦ ਸਵਾਦ 'ਚ ਬਈ ਖੂਹ ਖਾਤੇ ਜ਼ਿੰਦਗੀ ਪਾ ਲਈ ਸੀ।
ਤੇ ਬਈ ਫਿਰ ਕਿਵੇਂ ਜਦੋਂ ਤੋੜ ਲੱਗਦੀ ਸੀ, ਕਿਵੇਂ ਦਾ ਫੀਲ ਹੁੰਦਾ ਸੀ, ਕੀ ਕਰਦੇ ਸੀ ਬਈ ਤੁਸੀਂ?
ਇਹ ਤਾਂ ਬਈ ਜਦੋਂ ਇਹ ਨਾ ਜਿਹੜਾ ਚਿੱਟਾ ਹੈ, ਜਿਹੜੀ ਇਹਦੀ ਤੋੜ ਹੈ, ਸਰੀਰਕ ਤੋੜ ਇਹਦੀ ਘੱਟ ਆ ਬਈ, ਦਿਮਾਗੀ ਤੋੜ ਆ ਜਿਹੜੀ ਉਹ ਬਹੁਤ ਜ਼ਿਆਦਾ ਹੈ। ਵੀ ਯਾਰ ਇੱਕ ਆਪਾਂ ਕਰਨਾ ਹੀ ਕਰਨਾ ਹੈ। ਉਹਦੇ ਵਾਸਤੇ ਬੰਦੇ ਨੂੰ ਕੁਛ ਵੀ ਕਰਨਾ ਪੈ ਜੇ, ਚੋਰੀ, ਠੱਗੀ, ਮਾਂ ਪਿਓ ਕੁੱਟਣਾ ਮਾਰਨਾ ਪੈ ਜੇ, ਕੋਈ ਹੋਰ ਰਿਸ਼ਤੇਦਾਰ ਹੈ, ਕੋਈ ਵੀ ਉਹਦੇ ਅੱਗੇ ਆ ਗਿਆ, ਉਹਨੇ ਇਹ ਨਹੀਂ ਵੇਖਣਾ ਵੀ ਯਾਰ ਵੀ ਮੇਰਾ ਕੋਈ ਸਕਾ ਹੈ ਜਾਂ ਕੁਛ ਵੀ ਹੈ, ਉਹਨੂੰ ਆਪਦੀ ਪੂਰਤੀ ਚਾਹੀਦੀ ਹੈ ਬਈ ਨਸ਼ੇ ਦੀ, ਹੋਰ ਉਦੋਂ ਉੱਤੇ ਉਹਨੂੰ ਕੁਛ ਨਹੀਂ ਰਹਿੰਦਾ। ਤੇ ਇਹਦੀ ਤੋੜ ਮੈਂ ਤਾਂ ਜਿਵੇਂ ਵੇਖਿਆ ਬਈ, ਤੋੜ ਇਹਦੀ ਬਹੁਤ ਗੰਦੀ ਹੈ। ਕੋਈ ਸਰੀਰ ਵੀ ਟੁੱਟਦਾ ਹੈ, ਉਲਟੀਆਂ ਵੀ, ਬੁਰੇ ਹਾਲ ਬਈ, ਬਸ ਇੱਕ ਬੰਦਾ ਮਰ ਕੇ ਹੀ ਬਚਦਾ ਬਈ।
ਬਈ ਸ਼ੁਰੂਆਤੀ ਦੌਰ ਤੇ ਖਰਚੇ ਦੀ ਗੱਲ ਕਰੀਏ, ਕਿੱਥੋਂ ਸ਼ੁਰੂਆਤ ਸੀ ਤੇ ਕਿੰਨੇ ਪੈਸਿਆਂ ਤੱਕ ਅੰਤ ਸੀ?
ਸ਼ੁਰੂਆਤੀ ਦੌਰ ਇਹ ਸੀ ਵੀਰੇ, 500 ਦਾ ਅਸੀਂ ਦੋ ਜਣੇ ਲਾਉਂਦੇ ਸੀ ਡੇਲੀ। ਜਦੋਂ ਸ਼ੁਰੂਆਤ ਹੋਈ ਉਦੋਂ ਐਂ ਲੱਗਦਾ ਸੀ ਯਾਰ ਵੀ 500 ਰੁਪਈਏ ਹੀ ਹੈ, ਵੀ ਚੱਲ ਕਦੇ ਦਿਨ ਆਇਆ ਵੀ ਇਕੱਲੇ ਵੀ ਪੀਣ ਲੱਗ ਗਏ, 500 ਦਾ ਰੋਜ਼ ਪੀ ਲਿਆ ਕਰਾਂਗੇ, ਮਹੀਨੇ ਦਾ 15,000 ਰੁਪਈਆ ਬਣਦਾ ਹੈ। ਜਾਇਦਾਦ ਹੈਗੀ ਸੀ ਵੀ ਆਪਾਂ ਕਿਹੜਾ ਮਾਰੇ ਮਰਦੇ ਆ। ਪਰ ਬਈ ਉਹ 500 ਤੋਂ ਗੱਲ ਚੱਲਦੀ ਚੱਲਦੀ 15,000 ਤੱਕ ਆ ਗਈ ਡੇਲੀ ਦੀ।
15,000 ਇੱਕ ਦਿਨ ਦਾ?
ਇੱਕ ਦਿਨ ਦਾ ਬਈ।
ਕੱਲੇ ਕਿ ਨਾਲ?
ਕੱਲੇ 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 ਬਈ। ਪਹਿਲਾਂ ਤਾਂ ਅਸੀਂ ਮੈਂ ਬਈ 4 ਤੋਂ 5 ਗ੍ਰਾਮ ਡੇਲੀ ਸਮਾਨ ਪੀਣਾ ਹੀ ਪੀਣਾ ਸੀ ਪੰਨੀ ਤੇ।
ਉਹ ਕਿੰਨੀ ਕੁਆਂਟੀਟੀ ਕਿੰਨੀ ਹੋ ਗਈ? 4 ਤੋਂ 5 ਗ੍ਰਾਮ?
ਹਾਂਜੀ, ਡੇਲੀ।
4 ਤੋਂ 5 ਗ੍ਰਾਮ ਜੇ ਵੈਸੇ ਆਮ ਲੋਕਾਂ ਨੇ, ਮਤਲਬ ਜਿਹੜੇ ਘੱਟ ਐਡਿਕਟਡ ਆ ਜਾਂ ਕਹਿ ਸਕਦੇ ਨਵੇਂ ਨਵੇਂ ਲੱਗੇ, ਉਹ ਕਿੰਨੇ ਜਣੇ ਪੀ ਸਕਦੇ ਆ?
ਉਹ ਬਈ ਜੇ ਆਪਾਂ ਲਾਈਏ, ਜੇ ਕੋਈ ਨਵਾਂ ਨਵਾਂ ਮੁੰਡਾ ਲੱਗਦਾ ਤਾਂ ਉਹ 10 ਕੁ ਮਿਲੀ 15 ਮਿਲੀ ਨਾਲ ਸਾਰ ਲੈਂਦਾ, ਵੀ ਗ੍ਰਾਮ 'ਚ 7 ਜਣੇ ਪੂਰੇ ਜਾ ਸਕਦੇ ਆ। ਤੇ ਜਿਹੜੀ ਮੇਰੀ ਡੋਜ਼ ਸੀ, ਮੰਨ ਲਓ 30 ਬੰਦਿਆਂ ਦੇ, ਨਵਿਆਂ ਦੇ 30 ਬੰਦਿਆਂ ਦੇ ਮੁਕਾਬਲੇ ਸੀ।
30 ਬੰਦਿਆਂ ਜਿੰਨਾ ਚਿੱਟਾ ਇੱਕ ਦਿਨ ਦੇ ਵਿੱਚ ਪੀ ਜਾਂਦੇ ਸੀ?
ਪੀ ਜਾਂਦੇ ਸੀ ਬਈ, ਪੀ ਜਾਂਦੇ ਸੀ। ਜੇ ਉਹ ਜਿਹੜਾ ਨਵਾਂ ਬੰਦਾ ਲੱਗਦਾ ਉਹ 10-15 ਮਿਲੀ ਪੀਂਦਾ ਬਈ।
ਬਈ ਘਰ ਦੇ ਪੈਸੇ ਕਿਵੇਂ ਦਿੰਦੇ ਸੀ, ਕਿੰਨਾ ਕੁ ਧੱਕਾ ਮੁੱਕੀ?
ਬਈ ਧੱਕਾ ਮੁੱਕੀ ਤਾਂ ਇਹ ਸੀ ਬਈ, ਜਦੋਂ ਬੰਦਾ ਨਵਾਂ ਨਵਾਂ ਲੱਗਦਾ, ਕਬੀਲਦਾਰੀ ਮੇਰੇ ਹੱਥ 'ਚ ਸੀ।
ਹੂੰ।
ਮੇਰੇ ਤੋਂ ਕਿਹੜਾ ਬਈ ਕਿਸੇ ਨੇ ਹਿਸਾਬ ਲੈਣਾ ਸੀ, ਨਾ ਕਿਸੇ ਨੇ ਕਿਤਾਬ ਲੈਣਾ ਸੀ ਆਪਣੇ ਤੋਂ, ਠੀਕ ਆ।
ਹੂੰ।
ਬਸ ਸਾਰਾ ਕੁਝ ਆਪਦੇ ਕੋਲੇ ਸੀ ਬਈ, ਜਾਇਦਾਦ ਵਧੀਆ ਸੀ, ਖੁੱਲੀ ਸੀ। ਉੱਥੋਂ ਚੱਲਿਆ ਕੰਮ ਬਈ, ਕੋਈ ਬਾਣੀਆਂ ਦੇ ਵੀ ਨਹੀਂ ਰੁਪਈਏ ਦੇਣੇ ਸੀਗੇ, ਵਧੀਆ ਚੱਲਦਾ ਗਿਆ। ਫਸਲ ਵੀ ਚੰਗੀ ਹੁੰਦੀ ਸੀ 18-20 ਲੱਖ ਦੀ।
ਹੂੰ।
ਉਹ ਬਈ ਇਸੇ ਖੂਹ ਖਾਤੀ ਪੈਂਦੀ ਗਈ। ਆਖਰ ਤੇ ਆ ਕੇ ਬਈ ਇੰਨੇ ਕੁ ਕਰਜ਼ਾਊ ਹੋ ਗਏ, ਆੜਤੀਏ ਦੇ ਵੀ ਹੋ ਗਏ, ਲਿਮਟਾਂ ਵੀ ਬਣ ਗਈਆਂ, ਸਭ ਕੁਝ ਹੋ ਗਿਆ ਬਈ। ਮੰਡੀ 'ਚੋਂ ਪੈਸੇ ਮੰਗਣ ਦੀ ਨੌਬਤ ਵੀ ਆ ਗਈ।
ਘਰੇ ਕਦੋਂ ਪਤਾ ਲੱਗਾ?
ਘਰੇ ਬਈ ਸਾਲ ਡੇਢ ਸਾਲ ਬਾਅਦ ਪਤਾ ਲੱਗਿਆ।
ਫਿਰ ਕੋਈ ਰਿਐਕਸ਼ਨ?
ਉਹ ਰਿਐਕਸ਼ਨ ਕੀ ਹੋਣਾ ਬਈ, ਜਦੋਂ ਕਬੀਲਦਾਰੀ ਮੈਂ ਸੀ। ਹੁਣ ਘਰ ਦੇ ਵਿਚਾਰੇ ਡਰਦੇ ਸੀ, ਨਾ ਕੁਝ ਕਹਿੰਦੇ ਸੀ। ਕੇਰਾਂ ਇੱਕ ਦੋ ਵਾਰੀ ਉਹਨਾਂ ਨੇ ਸਮਝਾਇਆ ਸਮਝੂਇਆ ਬਈ, ਬੰਦੇ ਦੇ ਸਿਰ ਦੇ ਉੱਤੋਂ ਦੀ ਹੈ ਬਈ।
ਹੂੰ।
ਇਹ ਨਸ਼ਾ ਹੀ ਇੰਨਾ ਹੈਵੀ ਹੋ ਜਾਂਦਾ ਬਈ ਵੀ ਨਹੀਂ ਬੰਦੇ ਦੇ ਬਸ ਰਹਿਣਾ।
ਬਈ ਕਈ ਵਾਰੀ ਆਖਦੇ ਵੀ ਆਪਦੀ ਜਾਇਦਾਦ ਵੀ ਵੇਚ ਦਿੰਦੇ ਚਿੱਟੇ ਵਾਲੇ।
ਬਈ ਵੇਚੀ ਆਪਾਂ 4 ਕਿੱਲੇ ਗਾਲੇ ਆ, ਸਮਾਨ 'ਚ ਹੀ ਗਾਲੇ ਆ ਬਈ।
ਅੱਛਾ,
ਹੋਰ ਆਪਾਂ ਕੋਈ ਕੁੜੀ ਨਹੀਂ ਵਿਆਹੀ, ਕੁਝ ਹੋਰ ਨਹੀਂ ਕਰਿਆ, ਸਮਾਨ ਦੇ ਵਿੱਚ ਬਈ 4 ਕਿੱਲੇ ਗਾਲ ਤੇ।
4 ਕਿੱਲੇ ਕਿੰਨੇ ਦੇ ਸੀ?
ਉਹ ਬਈ ਆਪਾਂ 1 ਕਰੋੜ 20 ਲੱਖ ਦੇ ਵੇਚੇ ਆ।
ਕਿੰਨੇ ਦਾ ਮਤਲਬ?
ਮੈਂ ਬਈ 4 ਕੁ ਸਾਲਾਂ ਦੇ ਵਿੱਚ ਚਲੋ ਲਗਭਗ ਵੀ 90 ਤੋਂ 95 ਲੱਖ ਦਾ ਪੀ ਗਿਆ।
90 ਤੋਂ 95 ਲੱਖ ਦਾ ਚਿੱਟਾ 4 ਸਾਲਾਂ ਦੇ ਵਿੱਚ।
ਹਾਂਜੀ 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 ਬਈ, ਬਈ ਸਾਰੇ ਪਿੰਡ ਨੂੰ ਹੀ ਪਤਾ।
ਤੇ ਹੁਣ ਪਛਤਾਵਾ ਹੁੰਦਾ?
ਪਛਤਾਵਾ ਬਈ ਕਿਤੇ ਨਾ ਕਿਤੇ ਹੈਗਾ ਵੀ ਵੇਖੋ, ਮੈਨੂੰ ਬਾਣ ਉਹ ਵੇਚੇ ਨੂੰ ਹੋ ਗਏ 2-2.5 ਸਾਲ, ਅੱਜ ਤੱਕ ਆਪਾਂ ਉਹ ਰਾਹ ਪੈ ਕੇ ਜਾਣ ਨੂੰ ਵੀ ਜੀ ਨਹੀਂ ਕਰਦਾ, ਠੀਕ ਹੈ।
ਹੂੰ। ਹੂੰ। ਹੂੰ।
ਤੇ ਪਛਤਾਵਾ ਹੈਗਾ ਵੀ ਆ ਬਈ ਯਾਰ ਵੀ ਬਾਣ ਗਾਲਤਾ ਹਨਾ, ਵੀ ਬਜ਼ੁਰਗਾਂ ਨੇ ਬਣਾਇਆ ਸੀ। ਦਾਦੀ ਸੀ ਸਾਡੀ ਮੋਹਤਬਰ, ਉਹਨੇ ਤਾਂ ਚਟਨੀ ਨਾਲ ਰੋਟੀ ਖਾ ਕੇ ਟਾਈਮ ਗੁਜ਼ਾਰ ਕੇ ਬਾਹਰ ਰੱਖਿਆ, ਤੇ ਅਸੀਂ ਗਾਂਹ ਸਲੱਗ ਪੁੱਤ ਇਹੋ ਜਿਹੇ ਹੋਏ, ਅਸੀਂ ਨਸ਼ੇ 'ਚ ਹੀ ਜਾੜਤਾ ਬਈ।
ਹੂੰ। ਹੂੰ।
ਪਰ ਕਿਤੇ ਇਹ ਵੀ ਆ ਯਾਰ ਵੀ ਚੱਲ ਵਾਪਸੀ ਕਰੀ ਆ ਹਨਾ ਬਈ, ਕਿਤੇ ਮਾਲਕ ਨੇ ਚਾਹਿਆ ਤਾਂ ਬਣਾ ਵੀ ਲਵਾਂਗੇ।
ਹੂੰ।
ਪਰ ਸਭ ਤੋਂ ਵੱਡੀ ਗੱਲ ਇਹ ਆ ਬਈ ਜਿਹੜੀ ਵਾਪਸੀ ਕਰੀ।
ਬਈ ਵਿਆਹ ਹੋਇਆ ਸੀ ਉਦੋਂ?
ਹਾਂ ਬਈ, ਮੈਂ ਬਹੁਤ ਵਧੀਆ ਸਰਕਲ ਸੀ, ਵਿਆਹ ਹੋਇਆ ਸੀ, ਗੁੜੀਆ ਵੀ ਸੀ, ਗੁੜੀਆ ਤੋਂ ਬਾਅਦ ਚ ਲੱਗਿਆ ਬਈ।
ਬਈ ਕੀ ਇਹੋ ਜਿਹੇ ਕਾਰਨ ਸੀ? ਕਈ ਵਾਰੀ ਕਹਿ ਦਿੰਦਾ ਵੀ ਮਜਬੂਰੀ ਸੀ, ਕੱਲਾ ਸ਼ੌਂਕ
ਸ਼ੌਂਕ ਬਸ ਵੀ ਕਰਕੇ ਦੇਖਣਾ ਯਾਰ।
ਕਰਕੇ ਵੇਖਣਾ।
ਹਾਂ।
ਤੇ ਵਾਪਸੀ ਜਦੋਂ ਹੋਈ ਕਿੰਨਾ ਕੁ ਟਾਈਮ ਔਖੇ ਕਿੰਨਾ ਕੁ ਹੋਏ ਬਈ?
ਵਾਪਸੀ ਤਾਂ ਬਈ ਜਮਾਂ ਬਸ ਮਰਨ ਕਿਨਾਰੀ ਆ ਗਿਆ ਸੀ ਬਈ। ਕੰਮ ਬਹੁਤ ਕੁਛ ਚੱਲਿਆ, ਘਰੇ ਵੀ ਲੜਾਈ ਝਗੜਾ, ਬੁਰੇ ਹਾਲ। ਘਰਦਿਆਂ ਨੇ ਤਾਂ ਇਹੀ ਕਹਿਤਾ ਸੀ ਵੀ ਜਾਂ ਤਾਂ ਇਦੂ ਨਾਲੋਂ ਮਰ ਜੇ, ਖਹਿੜਾ ਛੁੱਟ ਜੇ, ਤੇ ਜਾਂ ਸੁਧਰ ਜੇ।
ਹੂੰ। ਹੂੰ।
ਪਰ ਬਈ ਕਿਤੇ ਨਾ ਕਿਤੇ ਘਰ ਦੀ ਨੇ ਬਹੁਤ ਸਾਥ ਦਿੱਤਾ।
ਹੂੰ।
ਬਥੇਰਾ ਕਿਹਾ ਵੀ ਇਹਨੂੰ ਤਲਾਕ ਦੇ ਦੇ, ਇਹ ਤਾਂ ਮਹੀਨੇ 2 ਮਹੀਨਿਆਂ 'ਚ ਮਰ ਜੂਗਾ, ਫੇਰ ਵੀ ਦੇਂਗੀ, ਪਰ ਉਹ ਬਈ ਛੱਡ ਕੇ ਨਹੀਂ ਗਈ ਆਪਾਂ ਨੂੰ।
ਹੂੰ।
ਉਹਨੇ ਬਹੁਤ ਸਾਥ, ਹਾਂ, ਘਰ ਉਹ ਘਰ ਦੀ ਦਾ ਸਭ ਤੋਂ ਵੱਧ ਸਹਿਯੋਗ ਆ ਬਈ।
ਸਭ ਤੋਂ ਵੱਡਾ ਸਹਿਯੋਗ ਜਿਹੜਾ ਉਹ ਘਰ ਵਾਲੀ ਦਾ। ਹੂੰ।
ਨਹੀਂ ਗੁੜੀਆ ਸੀ ਬਈ, ਉਹਦਾ ਕੀ ਸੀ, ਚੱਲ ਜਾਂਦੀ, ਠੀਕ ਆ, ਅਗਲੀ ਦਾ ਗਾਂਹ ਕਿਤੇ ਹੋਰ ਕਰ ਦਿੰਦੇ, ਚੰਗੇ ਹੀ ਮਿਲਦਾ ਬਈ।
ਹੂੰ। ਹੂੰ।
ਪਰ ਉਹ ਕਹਿੰਦੀ ਰਹਿਣਾ ਤਾਂ ਫਿਰ ਇੱਥੇ ਹੀ ਰਹਿਣਾ, ਨਹੀਂ ਫਿਰ ਜਾਣਾ ਹੀ ਨਹੀਂ। ਆਪਦੇ ਮਾਂ ਪਿਓ ਦੇ ਵੀ ਉਲਟ ਹੋਈ, ਹੋਰ ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਵੀ ਉਲਟ ਹੋਈ।
ਅੱਜ ਖੁਸ਼ ਹੈ?
ਮੈਂ ਕਿਹਾ ਪੂਰੇ ਬਾਗੋ ਬਾਗ ਬਈ।
ਹੂੰ। ਬਈ ਇੱਕ ਅਕਸਰ ਹੀ ਗੱਲ ਸੁਣਦੇ ਆ, ਕਹਿੰਦੇ ਵੀ ਵੈਸੇ ਬੰਦਾ ਸਾਲ 2 ਸਾਲ ਛੱਡ ਵੀ ਜਾਂਦਾ, ਪਰ ਜਦੋਂ ਉਹਦੇ ਯਾਰ ਦੋਸਤ ਪੀਂਦੇ ਮਿਲ ਜਾਂਦੇ ਆ, ਉਹ ਦੁਬਾਰਾ ਫੇਰ ਉੱਥੇ ਆ ਕੇ ਬਹਿ ਕੇ ਉਹਨੂੰ ਚਿੱਟਾ ਪੀਣਾ ਹੀ ਪੈਂਦਾ। ਸੱਚ ਆ ਇਹ?
ਪੀਣਾ ਨਹੀਂ ਬਈ, ਉਹ ਸੰਗਤ ਹੀ ਇਹੋ ਜਿਹੀ ਹੈ ਬਈ, ਜਿਹੇ ਜਿਹੀ ਆਪਾਂ ਸੰਗਤ 'ਚ ਰਵਾਂਗੇ।
ਹੂੰ।
ਵੇਖੋ, ਮੈਂ ਇੱਧਰੋਂ ਹਟਿਆ, ਸੈਂਟਰ ਲਾਈਨ 'ਚ ਆਪਾਂ ਪੈ ਗਏ, ਸੈਂਟਰ ਕਰ ਲਿਆ ਆਪਾਂ ਆਪਦਾ। ਮੇਰਾ ਸੈਂਟਰ ਲਾਈਨ 'ਚ ਜਾਣ ਦਾ ਬਈ ਮੇਨ ਮਕਸਦ ਹੀ ਇਹ ਆ ਵੀ ਨਾ ਤਾਂ ਉਹ ਕਦੇ ਸੰਗ 'ਚ ਬੈਠੀਏ, ਨਾ ਇਹੋ ਜਿਹੇ ਹੋਈਏ।
ਹੂੰ।
ਬਾਕੀ ਬਈ ਯਾਰ ਸਭ ਕੁਝ ਵੇਖ ਲਿਆ ਕਰਕੇ, ਠੀਕ ਹੈ।
ਹੂੰ।
ਸਾਡਾ ਇੱਕ ਪਰਿਵਾਰ ਇਹੋ ਜਿਹਾ ਸੀ ਬਈ, ਸਾਡੇ ਦਾਰੂ ਘਰੇ ਨਹੀਂ ਵੜਦੀ ਸੀ, ਠੀਕ ਹੈ।
ਹੂੰ।
ਇੱਕ ਟਾਈਮ ਇਹੋ ਜਿਹਾ ਆਇਆ ਵੀ ਫੀਮ, ਭੁੱਕੀ, ਦਾਰੂ ਘਰ ਦੇ ਆਪ ਦਿੰਦੇ ਸੀ ਵੀ ਇਹ ਛੱਡ ਦੇ।
ਹੂੰ।
ਪਰ ਕਿਤੇ ਨਾ ਕਿਤੇ ਬਈ ਠੋਕਰ ਬੰਦੇ ਨੂੰ ਚਲੋ ਵੱਜ ਕੇ ਜੇ ਅਕਲ ਆਉਂਦੀ ਆ ਤਾਂ ਬਹੁਤ ਵੱਡੀ ਗੱਲ।
ਕਦੋਂ, ਕਿਹੜੇ ਸਾਲ ਚ ਲੱਗੇ ਸੀ?
ਮੈਂ ਬਈ 21 ਚ।
21 ਦੇ ਵਿੱਚ।
ਹਾਂ।
ਬਈ ਕਿਤੇ ਨਾ ਕਿਤੇ ਹਰੇਕ ਸਰਕਾਰ ਠੋਕ ਠੋਕ ਕੇ ਕਹਿੰਦੀ ਆ ਚਿੱਟਾ ਮਿਲਦਾ ਨਹੀਂ ਕਰਦਾ ਨੀ। ਕਿੱਥੋਂ ਲੈਂਦੇ ਕਿੱਥੋਂ ਸੀ? ਚਲੋ ਆਪਾਂ ਨਾਂ ਤਾਂ ਨਹੀਂ ਆਪਾਂ ਉਜਾਗਰ ਕਰਦੇ ਕਿਉਂਕਿ ਇਹ ਵੀ ਇੱਕ ਸੀਕ੍ਰੇਸੀ ਆ, ਪਰ ਕਿੱਥੋਂ ਕਿਵੇਂ ਆਮ ਮਿਲ ਜਾਂਦਾ ਕਿ ਬੜਾ ਔਖਾ ਹੋ ਕੇ?
ਉਹ ਨਹੀਂ ਨਹੀਂ, ਮਿਲਣ ਮੁਲਣ ਦਾ ਤਾਂ ਬਈ ਜਿੱਥੇ ਮਰਜ਼ੀ ਆਪਾਂ ਹੁਣ ਮੰਗਾ ਲੈਂਦੇ, ਇੱਥੇ ਬੈਠੇ ਕੋਈ ਵੱਡੀ ਗੱਲ ਨਹੀਂ, ਇੱਥੇ ਵੀ ਆ ਜੂਗਾ।
ਅੱਛਾ,
ਚੀਜ਼ ਕਿਹੜੀ ਆ ਜਿਹੜੀ ਚੱਲ ਪਈ ਬਈ ਨਹੀਂ ਮਿਲਦੀ।
ਫਿਰ ਕਾਰਨ ਕੀ ਆ, ਬੰਦ ਕਿਉਂ ਨਹੀਂ ਹੁੰਦਾ?
ਪਰ ਇਹ ਥੋੜਾ ਜਿਹਾ ਆਪਣੇ ਚਲੋ ਸਰਕਲ ਹੈਗਾ ਜਿਹੜਾ ਸਰਦੂਲਗੜ੍ਹ ਦਾ ਏਰੀਆ, ਪ੍ਰਸ਼ਾਸਨ ਜਿੱਥੇ ਦੇਖੋ ਚੰਗੀ ਗੱਲ ਆ ਉੱਥੇ ਆਪਾਂ ਚੰਗੀ ਵੀ ਕਵਾਂਗੇ।
ਹੂੰ।
ਆਪਣੇ ਸਰਦੂਲਗੜ੍ਹ ਬਹੁਤ ਘੱਟ ਮਿਲਦਾ ਸੀ, ਪਰ ਆਪਣੇ ਨਾਲ ਰੋੜੀ, ਬੌਦੀ, ਨਕਟਾ ਇਹ ਬਈ ਗੜ੍ਹ ਸੀ।
ਹੂੰ। ਹੂੰ। ਹੂੰ।
ਉਹਨਾਂ ਨੇ ਮੁੰਡਿਆਂ ਨੇ ਜਦੋਂ ਘਰ ਪਾਏ ਆ, ਮੈਨੂੰ ਪੁੱਛ ਕੇ ਘਰ ਪਾਏ ਸੀ, ਕਹਿੰਦੇ ਬਾਈ ਜੇ ਮਹੀਨਾ ਸਾਡੇ ਕੋਲੇ ਲਗਾਤਾਰ ਆ ਜੇ ਤਾਂ ਅਸੀਂ ਮਿਸਤਰੀ ਲਾ ਲਈਏ।
ਅੱਛਾ,
ਆਹ ਚੀਜ਼ ਹੁੰਦੀ ਸੀ ਬਈ ਉਦੋਂ।
ਚਿੱਟੇ ਵਾਲੇ ਇਹ ਕਹਿ ਰਹੇ ਆ ਵੀ ਗਾਹਕ ਨੂੰ ਕਿ ਜੇ ਤੁਸੀਂ ਮਹੀਨਾ ਲਗਾਤਾਰ ਆਓਗੇ ਤਾਂ ਅਸੀਂ ਘਰ ਸ਼ੁਰੂ ਕਰ ਲਈਏ।
ਹਾਂ, 15,000 ਰੁਪਈਆ ਬਈ ਡੇਲੀ ਦਾ ਕਿਹਦੇ ਘਰੇ ਜਾਂਦਾ? ਅੱਜ ਮੈਂ ਇਕੱਲਾ 15,000 ਦਾ ਪੀਂਦਾ ਸੀ।
ਅੱਛਾ,
ਆਪਣੇ ਹੁਣ ਆਪਾਂ ਨਾਂ ਨਹੀਂ ਲੈਂਦੇ, ਮੁੰਡਾ ਨਸ਼ਾ ਵੇਚਦਾ ਸੀ।
15 ਤੇ 45, 4.5 ਲੱਖ ਰੁਪਇਆ ਇੱਕ ਜਣੇ ਤੋਂ।
ਹਾਂ ਹਾਂ, ਜਾਣਾ ਹੀ ਜਾਣਾ ਬਈ, ਜਾਂ ਲਿਆਉਣਾ ਹੀ ਪੈਂਦਾ ਸੀ ਬਈ ਜਦੋਂ ਤੋੜ ਲੱਗਦੀ ਸੀ।
ਅੱਛਾ। ਹੂੰ।
ਪਰ ਇੰਨਾ ਕਾ ਬਈ ਨਾ ਤਾਂ ਅੱਜ ਤੱਕ ਆਪਾਂ ਕੋਈ ਬੂਟਾ ਲਾਇਆ, ਕੋਈ ਵੀ ਆਪਾਂ ਨੂੰ ਇਹ ਗੱਲ ਨਹੀਂ ਕਹਿ ਸਕਦਾ ਵੀ ਕਿਸੇ ਦਾ ਆਪਾਂ ਜਵਾਕ ਲਾਤਾ, ਨਾ ਬਈ ਅੱਜ ਤੱਕ ਆਪਾਂ ਵੇਚਿਆ।
ਹੂੰ। ਹੂੰ। ਉਹਨਾਂ 4 ਸਾਲਾਂ ਦੇ ਵਿੱਚ ਸਭ ਤੋਂ ਮਾੜਾ ਦਿਨ ਕਿਹੜਾ ਸੀ ਤੁਹਾਡੇ ਲਈ?
ਮਾੜਾ ਦਿਨ ਤਾਂ ਬਈ ਯਾਰ ਬਸ ਜਦੋਂ ਲਾਸਟ ਤੇ ਬਸ ਆ ਕੇ, ਜਿੱਦੇ ਮੈਂ ਜਮਾਂ ਲਾਸਟ ਤੇ ਆ ਕੇ ਮੈਂ ਕਿਹਾ ਜਾਂ ਤਾਂ ਅੱਜ ਯਾਰ ਸੁਸਾਈਡ ਹੀ ਕਰ ਲਈਏ।
ਹੂੰ। ਹੂੰ।
ਘਰ ਦੇ ਵੀ ਕਹਿੰਦੇ ਵੀ ਹੁਣ ਪੈਸਾ ਤਾਂ ਨਹੀਂ, ਮਰਦਾ ਮਰ ਜਾ, ਪਰ ਪੈਸਾ ਨਹੀਂ ਦਿੰਦੇ।
ਹੂੰ।
ਮੈਂ ਬਥੇਰਾ ਕੁਛ ਕਰਿਆ, ਨਹੀਂ, ਫਿਰ ਰਿਸ਼ਤੇਦਾਰ ਕਹਿੰਦੇ ਬਈ ਇਹਨੂੰ ਸੈਂਟਰ ਚੁਕਾ ਦਿਓ। ਪਹਿਲਾਂ ਵੀ ਮੈਂ ਸੈਂਟਰ ਕੱਟੇ ਬਈ ਹਨੂੰਮਾਨਗੜ੍ਹ, ਉੱਥੇ ਬਈ ਚਲੋ ਥੋੜ੍ਹੇ ਤੰਗ ਤੁੰਗ ਜ਼ਿਆਦੇ ਕਰੇ, ਪਰ ਪੰਜਾਬ 'ਚ ਆਪਣੇ ਸੈਂਟਰ ਕਿਤੇ ਨਾ ਕਿਤੇ ਵਧੀਆ ਵੀ ਪਏ ਆ। ਫਿਰ ਆਪਣਾ ਮੁੰਡਾ ਵਧੀਆ ਆਪਣਾ ਲਿਹਾਜੀ ਸੀ ਗਿੱਲਪ੍ਰੀਤ, ਉਹਦੇ ਨਾਲ ਆਪਣੀ ਮਿੱਤਰਤਾ ਸੀ। ਉਹਨੂੰ ਮੈਂ ਆਪ ਹੀ ਫੋਨ ਲਾ ਲਿਆ, ਮੈਂ ਕਿਹਾ ਬਈ ਯਾਰ ਮੈਂ ਦੁਖੀ ਹਾਂ ਵੀ ਮੈਂ ਛੱਡਣਾ ਚਾਹੁੰਦਾ। ਉਹ ਕਹਿੰਦਾ ਚੱਲ ਆ ਜਾ ਭਰਾ, ਆਪਾਂ ਛਡਾ ਦਿੰਦੇ ਹਾਂ। ਉਹਦੇ ਨਾਲ ਬਈ ਗਏ ਆਪਾਂ, 4 ਮਹੀਨੇ ਬਈ ਮੈਂ ਅੰਦਰ ਲਾਏ ਉੱਥੇ। ਫਿਰ 2 ਕੁ ਮਹੀਨੇ ਮੈਂ ਉਹਦੇ ਨਾਲ ਬਾਹਰ ਰਿਹਾ, ਤੁਰਿਆ ਫਿਰਿਆ। ਉਦੋਂ ਬਾਅਦ ਬਸ ਬਈ ਜਿਵੇਂ ਮੀਟਿੰਗਾਂ ਮੂਟਿੰਗਾਂ ਕਰਾਉਣ ਲੱਗ ਗਏ ਸੈਂਟਰ ਬਹਿ ਕੇ। ਫਿਰ ਯਾਰ ਅਕਲ ਆਈ ਜਦੋਂ ਦੂਜਿਆਂ ਦੇ ਮਾਂ ਪਿਓ ਜਵਾਕ ਰੋਂਦੇ ਵੇਖੇ ਉੱਥੇ, ਯਾਰ ਕਿਤੇ ਨਾ ਕਿਤੇ ਆਪ ਨੂੰ ਵੀ ਹੋਇਆ ਯਾਰ ਵੀ ਆਪਾਂ ਵਾਪਸੀ ਕਰੀਏ।
ਹੁਣ ਬਾਈ ਕੀ ਕੰਮ ਕਰ ਰਹੇ ਹੋ?
ਹੁਣ ਆਪਾਂ ਸੈਂਟਰ ਹੀ ਕਰਦੇ ਹਾਂ ਬਈ।
ਅੱਛਾ, ਆਪਦਾ ਵੀ ਸੈਂਟਰ ਆ, ਆਪ ਛੱਡ ਕੇ ਹੁਣ ਲੋਕਾਂ ਨੂੰ ਵੀ ਛਡਵਾਉਂਦੇ।
ਹਾਂ, ਆਪਦਾ ਹੀ ਕਰਦੇ। ਹਾਂ ਬਈ, ਚਲੋ ਇਹ ਤਾਂ ਮਾਲਕ ਆ ਹਨਾ ਬਈ ਕਿਰਪਾ ਕਰਨ ਵਾਲਾ, ਐ ਨਹੀਂ ਪਤਾ ਕੱਲ੍ਹ ਨੂੰ।
ਕਿੱਥੇ ਸੈਂਟਰ ਆ ਤੁਹਾਡਾ?
ਆਪਾਂ ਹਿਮਾਚਲ ਬਈ।
ਹਿਮਾਚਲ ਏਡੀ ਦੂਰ ਕਿਉਂ?
ਬਈ ਪੰਜਾਬ 'ਚ ਹੁਣ ਨਿਊ ਲਾਇਸੈਂਸ ਹੀ ਨਹੀਂ ਦਿੰਦੀ ਗੌਰਮੈਂਟ।
ਗੌਰਮੈਂਟ ਕਹਿ ਰਹੀ ਆ ਵੀ ਨਵਾਂ ਲਾਇਸੈਂਸ ਨਹੀਂ ਦਿੰਦੇ, ਭਾਵੇਂ ਉਹ ਚੰਗੇ ਵਾਸਤੇ ਆ।
ਨਹੀਂ ਦਿੰਦੇ ਨਹੀਂ ਵੀਰੇ। ਕੋਸ਼ਿਸ਼ ਆ ਵੀਰੇ, 2-2 ਸਾਲ ਲਮਕਾਈ ਜਾਂਦੇ ਆ। ਪਹਿਲੀ ਗੱਲ ਤਾਂ ਇਹ ਦਿੰਦੀ ਨਹੀਂ ਵੀਰੇ ਜਮਾਂ, ਇਹਨਾਂ ਨੇ ਬੰਦ ਹੀ ਕਰ ਰੱਖਿਆ ਕੰਮ।
ਅੱਛਾ।
ਨਹੀਂ ਬਈ ਯਾਰ, ਅਸੀਂ ਇੱਥੋਂ 300 ਕਿਲੋਮੀਟਰ ਗਏ ਆ, ਸਾਡਾ ਕਿਹੜਾ ਜੀਅ ਕਰਦਾ ਆਪਦੇ ਸ਼ਹਿਰ ਬੈਠੀਏ, ਕੰਮ ਹੀ ਕਰਨਾ ਇੱਥੇ ਕਰੀ ਜਾਈਏ, ਪਰ ਲਾਇਸੈਂਸ ਹੈ ਨਹੀਂ ਬਈ। ਪਰ ਕਿਤੇ ਨਾ ਕਿਤੇ ਸਰਕਾਰ ਕਹਿੰਦੀ ਆ ਯੁੱਧ ਨਸ਼ਿਆਂ ਵਿਰੁੱਧ, ਉਹ ਰੈਲੀਆਂ ਕੱਢਣ ਦਾ, ਐਵੇਂ ਭੀੜ ਭੜੱਕਾ ਕਰਨ ਦਾ ਕੋਈ ਫਾਇਦਾ ਨਹੀਂ। ਇੱਕ ਆਪਾਂ ਨਸ਼ਾ ਛਡਾਉਣ ਵਾਸਤੇ ਇਹਨਾਂ ਨੇ ਜੀਭ ਵਾਲੀ ਗੋਲੀ ਲਾਤੀ ਬਈ, ਉਹ ਤਾਂ ਚਿੱਟੇ ਤੋਂ ਵੀ ਮਾੜੀ ਆ।
ਕਿਵੇਂ ਬਾਈ ਉਹ?
ਉਹ ਬਈ ਬਹੁਤ ਖਤਰਨਾਕ ਚੀਜ਼ ਆ। ਕਿਤੇ ਲਾ ਲਓ ਤੁਸੀਂ 2 ਗ੍ਰਾਮ ਬੰਦਾ ਚਿੱਟਾ ਪੀਂਦਾ, ਉਹਦੀ ਐਡੀ ਕੁ ਗੋਲੀ ਤੋੜ ਮਿਟਾ ਰਹੀ ਆ, ਉਹ ਖਤਰਨਾਕ ਹੀ ਆ ਬਈ। ਐਵੇਂ ਬਈ ਗੱਲਾਂ ਨੇ ਤਾਂ ਨਾ ਵੇਖੋ ਰੈਲੀਆਂ ਨਾਲ ਨਾ ਕਾਸੇ ਨਾਲ ਇਹ ਬੰਦ ਹੋਵੇ। ਸਹੀ ਸਮਾਧਾਨ ਕੱਢਣ ਬਈ ਇਹਦਾ। ਮੁੰਡਿਆਂ ਨੂੰ ਇੱਥੋਂ ਇਹਨਾਂ ਨੇ ਰੈੱਡ ਕਰਾਸ ਵਾਲੇ ਸੈਂਟਰ ਬਣਾਏ ਆ ਬਈ, ਉੱਥੇ 28 ਦਿਨ ਲਵਾਉਂਦੇ ਆ, ਉੱਥੇ ਜੀਭ ਵਾਲੀ ਗੋਲੀ ਤੇ ਲਾ ਦਿੰਦੇ ਆ। ਠੀਕ ਹੈ ਬਈ, ਛੱਡਿਆ ਜਾਂਦਾ ਸਭ ਕੁਝ ਛੱਡਿਆ ਜਾਂਦਾ। ਮੈਂ ਆ ਬੈਠਾ, ਮੇਰਾ ਡੋਪ ਕਰਾ ਲਾ, ਇੱਥੋਂ ਹੀ ਲੈ ਜਾ ਮੈਨੂੰ, ਠੀਕ ਹੈ, ਜੇ ਕੁਛ ਵੀ ਆ ਜੇ ਵੀਰੇ। ਹਾਂ ਠੀਕ ਹੈ ਨਾ, ਸਭ ਕੁਝ ਛੱਡਿਆ ਜਾਂਦਾ। ਇੰਨਾ ਕਾ ਬਈ ਦੇਖੋ ਕੁੱਕੜ ਖਾਧੇ ਆ, ਬਾਂਗਾਂ ਦੇਣੀਆਂ ਪੈਣਗੀਆਂ। ਨੀਂਦ ਤਾਂ ਨਹੀਂ ਆਉਂਦੀ 2.5 ਤੋਂ 3 ਮਹੀਨੇ, ਪਰ ਸਰੀਰਕ ਤੋੜ ਆ ਉਹ ਹਫ਼ਤੇ ਖੰਡ 'ਚ ਖਤਮ ਹੋ ਜਾਂਦੀ ਹੈ।
ਬਈ ਉੱਥੇ ਜਿਹੜੇ ਆਉਂਦੇ ਆ ਹੁਣ ਸੈਂਟਰ ਦੇ ਵਿੱਚ, ਉੱਥੇ ਪਰੇਸ਼ਾਨੀਆਂ ਵੀ ਆਉਂਦੀਆਂ ਹੋਣਗੀਆਂ ਤੁਹਾਨੂੰ?
ਪਰੇਸ਼ਾਨੀਆਂ ਬਈ, ਪਹਿਲੇ 5 ਦਿਨ ਬੰਦਾ ਐਡਮਿਟ ਰਹਿੰਦਾ ਸੈਕਰੇਟ ਡਾਕਟਰ ਕੋਲੇ, ਉਹ ਦਵਾਈ ਦਿੰਦਾ ਆਪਦੀ, ਸਰੀਰਕ ਤੋੜ ਮੁੱਕ ਜਾਂਦੀ ਆ। ਦਿਮਾਗੀ ਤੋੜ ਤਾਂ ਬਈ ਫਿਰ ਉੱਥੇ ਰਹਿ ਗਈ ਸੈੱਟ ਹੋਣੀ ਹੈ।
ਨਹੀਂ, ਜਿਵੇਂ ਸੈਂਟਰਾਂ ਦੇ ਵਿੱਚ ਐਂ ਆ ਵੀ ਜਿਵੇਂ ਜੇਲ੍ਹ ਵਾਂਗੂ ਸਿਸਟਮ ਬਣ ਜਾਂਦਾ ਵੀ ਨਾ ਬਾਹਰ ਨਿਕਲਣ ਦੇਣਾ, ਨਾ ਕੋਈ ਨਸ਼ਾ ਪੱਤਾ ਕਰਨ ਦੇਣਾ, ਆਪਦੇ ਢੰਗ ਨਾਲ ਖੁਰਾਕ ਦੇਣੀ।
ਨਹੀਂ
ਕਈ ਵਾਰੀ ਐਵੇਂ ਹੋਇਆ ਤੁਹਾਨੂੰ ਕੋਈ ਪਰੇਸ਼ਾਨੀ ਆਈ ਹੈ ਵੀ ਕੋਈ ਸੁਸਾਈਡ ਕਰਨ ਤੱਕ ਵੀ ਪਹੁੰਚੇ?
ਨਹੀਂ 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 ਬਈ ਦੇਖੋ, ਜਿਹਨੇ ਛੱਡਣੀ ਨਹੀਂ ਉਹਨੇ ਤਾਂ ਦੇਖੋ ਸੈਂਟਰਾਂ ਨੂੰ ਮਾੜਾ ਕਹਿਣਾ ਹੀ ਆ। ਮੈਨੂੰ ਘਰ ਦੇ ਵੀ ਦੁਬਾਰਾ ਨਾ ਚੁਕਾ ਦੇਣ। ਮੈਂ ਰਾਜਸਥਾਨੋਂ ਆਇਆ ਸੀ ਬਈ, ਮੈਂ ਬਥੇਰਾ ਮਾੜਾ ਕਿਹਾ ਵੀ ਮੈਨੂੰ ਦੁਬਾਰੇ ਨਾ, ਪਰ ਜਦੋਂ ਘਰਦਿਆਂ ਨੂੰ ਬਈ ਰਾਹ ਮਿਲ ਗਿਆ, ਆਪਾਂ ਨੂੰ ਕੋਈ ਮਰਦਾ ਨਹੀਂ ਵੇਖ ਸਕਦਾ। ਪਰ ਇੰਨਾ ਕੁ ਹੈਗਾ ਬਈ ਰਾਜਸਥਾਨ ਵਾਲੇ ਸੈਂਟਰ ਮਾੜੇ ਆ, ਪੰਜਾਬ 'ਚ ਸੈਂਟਰ ਵਧੀਆ ਨੇ।
ਚਲੋ ਜਿਹੜਾ ਵੀ ਕੋਈ ਐਡਿਕਟ ਆ, ਕੋਈ ਭੇਜਣਾ ਚਾਹੁੰਦਾ, ਆਪਾਂ ਇਹ ਨਹੀਂ ਕਹਿੰਦੇ ਵੀ ਸਾਨੂੰ ਸੰਪਰਕ ਕਰੇ, ਪਰ ਵੀਰੇ ਉਹਨੂੰ ਵਧੀਆ ਥਾਂ ਟਰੀਟਮੈਂਟ ਦਵਾਓ। ਕੋਈ ਇਹੋ ਜਿਹਾ ਕੁੱਟਮਾਰ ਵਾਲਾ ਸੀਨ ਹੈ ਨਹੀਂ ਇੰਨਾ ਪੰਜਾਬ 'ਚ, ਰਾਜਸਥਾਨ 'ਚ ਹੈਗਾ। ਤੇ ਵਧੀਆ ਖਾਣ ਪੀਣਾ ਬਈ। ਬਾਕੀ ਸਰਕਾਰ ਨੂੰ ਵੀ ਚਾਹੀਦਾ ਯਾਰ ਵੀਰੇ ਆ ਕਰੇ ਮੁੰਡਿਆਂ ਨੂੰ। ਇੱਕ ਆਪਾਂ ਕਹੀਏ ਨਾ ਨਸ਼ਾ ਛਡਾਉਣਾ, ਇਹ ਐਂ ਤਾਂ ਬਈ ਛੱਡਿਆ ਨਹੀਂ ਜਾਂਦਾ। ਇਹ ਸੱਪ ਦੀ ਖੁੱਡ ਆ ਬਈ, ਕੀੜੇ ਮਕੌੜੇ ਵੜ ਤਾਂ ਜਾਂਦੇ ਆ, ਫਿਰ ਨਿਕਲਦਾ ਸੱਪ ਹੀ ਹੈ, ਐ ਨਹੀਂ ਛੱਡਿਆ ਜਾਂਦਾ ਇਹ। ਹੁਣ ਆਪਾਂ ਲਾ ਲਓ ਆਪਣੇ ਸਰਦੂਲਗੜ੍ਹ ਏਰੀਆ ਬਈ, ਮਾਨਸਾ ਜ਼ਿਲ੍ਹੇ ਤੱਕ ਕਿੱਥੇ ਆਪਣੇ ਸੈਂਟਰ? ਕਿਤੇ ਵੀ ਹੈ ਨਹੀਂ। ਤੇ ਨੌਜਵਾਨ ਆਪਣੇ ਕਿੰਨੇ ਹੈ? ਇਹ ਸੈਂਟਰ ਬੰਦਾ 5-6 ਮਹੀਨੇ ਕੱਟ ਵੀ ਆਉਂਦਾ, ਚਲੋ ਕਿਤੇ ਚੁਕਾਤਾ, ਪਰ ਉਹ ਸੈਂਟਰ ਕੱਟਣ ਤੋਂ ਬਾਅਦ ਵੀਰੇ ਉਹਨੂੰ ਰਾਹ ਨਹੀਂ ਮਿਲਦਾ ਜਿਹੜਾ ਉਹ ਦੁਬਾਰੇ ਲੱਗਦਾ। ਹੁਣ ਮੰਨ ਲਓ ਮੈਂ ਇੱਥੋਂ ਸੈਂਟਰ ਕੱਟਣ ਚੱਲ ਗਿਆ, ਮੈਨੂੰ ਤਾਂ ਕੋਈ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ ਕਿਵੇਂ ਲਾ ਲਓ ਬਈ, ਮੈਂ ਇੱਥੋਂ ਪਹਿਲੀ ਵਾਰੀ ਬੱਸ ਤੇ ਜਦੋਂ ਮੈਂ 6 ਮਹੀਨੇ ਦਾ ਟਰੀਟਮੈਂਟ ਲੈ ਕੇ ਆਇਆ, ਮੈਂ ਉਦੋਂ ਬਾਅਦ ਬਈ ਬੱਸ ਤੇ ਵੀ ਜਾਂਦਾ ਰਿਹਾ। ਠੀਕ ਹੈ ਨਾ, ਵੀ ਹਰੇਕ ਬੰਦਾ ਨਹੀਂ ਹਿੰਮਤ ਕਰਦਾ। ਜੇ ਆਪਣੇ ਏਰੀਏ 'ਚ ਸੈਂਟਰ ਹੋਊ, ਬੰਦੇ ਨੇ 6 ਮਹੀਨੇ ਬਈ ਕੱਟ ਲਿਆ, ਬੰਦਾ ਸੈਂਟਰ ਗੇੜਾ ਮਾਰਦਾ ਆਉਂਦਾ ਜਾਂਦਾ, ਉਹ ਚੀਜ਼ ਨਾਲ ਜੁੜ ਕੇ ਛੱਡਿਆ ਜਾਣਾ। ਕਿਤੇ ਨਾ ਕਿਤੇ ਬੰਦੇ ਦੇ ਯਾਰ ਮਨ 'ਚ ਡਰ ਵੀ ਹੁੰਦਾ ਵੀ ਮੈਂ ਇਹਨਾਂ ਕੋਲੇ ਟਰੀਟਮੈਂਟ ਲਿਆ, ਮੈਨੂੰ ਮਾੜੇ ਬੰਦੇ ਕੋਲੇ ਖੜਾ ਵੇਖ ਲਿਆ, ਜਾਂ ਕਿਤੇ ਨਾ ਕਿਤੇ ਯਾਰ ਬਈ ਘਰ ਦੇ ਵੀ ਗਲਤ ਹੁੰਦੇ ਆ ਜਦੋਂ ਕਹਿ ਦਿੰਦੇ ਆ ਸਾਡੇ ਜਵਾਕ ਨੂੰ ਕੁਛ ਕਹਿਣਾ ਨਹੀਂ, ਐ ਨਹੀਂ। ਉਹ ਯਾਰ ਜਵਾਕ ਕਿਹੜਾ ਫਿਰ ਆਪਣਾ ਕਿੰਨਾ ਕੁ ਹੋ ਗਿਆ ਵੀ ਆਪਾਂ ਉਹਨਾਂ ਦਾ ਕਹਿਣਾ ਮੰਨੀਏ, ਹਨਾ। ਜੇ ਕੋਈ ਕਰਦਾ ਤਾਂ ਬਈ ਭਲੇ ਵਾਸਤੇ ਹੀ ਕਰਦਾ। ਬਾਕੀ ਬਈ
ਇਹ ਵੀ ਅਕਸਰ ਇੱਕ ਵੱਡਾ ਪੁਆਇੰਟ ਹੁੰਦਾ, ਕਿਉਂਕਿ ਜੇ ਕੋਈ ਬਾਹਰੋਂ ਆ ਕੇ ਦੱਸੇ ਵੀ ਤੁਹਾਡਾ ਮੁੰਡਾ ਚਿੱਟਾ ਪੀਂਦਾ, ਤਾਂ ਉਹਦੇ ਗਾਲੀ ਪੈ ਜਾਂਦੇ ਆ ਪਹਿਲਾਂ ਪਹਿਲਾਂ ਤਾਂ।
ਬਈ ਅਸੀਂ ਆਪ ਪੈਂਦੇ ਰਹੇ ਆ, ਜੇ ਕੋਈ ਸਾਡੇ ਘਰੇ ਦੱਸਦਾ ਸੀ, ਮੈਂ ਆਪ ਪੈ ਜਾਂਦਾ ਸੀ ਗਲ।
ਅੱਛਾ।
ਵੀ ਐਵੇਂ ਮਾਰੀ ਜਾਂਦਾ ਇਹ, ਸਬੂਤ ਦਿਓ। ਅਗਲੇ ਨੂੰ ਕੀ ਲੋੜ ਹੁੰਦੀ ਇੰਨੀ ਬਈ। ਹੈਂ, ਪਰ ਜੇ ਕੋਈ ਕਰਦਾ ਤਾਂ ਬਈ ਕਿਸੇ ਦਾ ਫਾਇਦਾ ਹੀ ਕਰਦਾ।
ਇੱਕ ਐਵੇਂ ਦਾ ਵੀ ਦੌਰ ਆਇਆ ਹੋਊਗਾ, ਕਿਉਂਕਿ ਘਰ ਦੇ ਹਰੇਕ ਚੀਜ਼ ਵੀ ਲੁਕਾ ਲੁਕਾ ਕੇ ਰੱਖਦੇ ਹੋਣ, ਕਿਤੇ ਵੇਚ ਕੇ ਨਾ ਖਾ ਜੇ।
ਬਈ ਸਾਰਾ ਕੁਝ ਹੀ ਹੁੰਦਾ। ਹਾਂ, ਸਭ ਕੁਝ ਬਈ। ਬੰਦਾ ਇੱਕ ਘਰੇ ਪਿਆ ਆਟਾ ਵੀ ਨਹੀਂ ਛੱਡਦਾ ਬਈ। ਇਹ ਤੋੜ ਹੀ ਇਹੋ ਜਿਹੀ ਆ ਬਈ ਇਹਦੀ, ਬਹੁਤ ਮਾੜੀ ਚੀਜ਼ ਆ।
ਅੱਜ ਦੇ ਹਾਲਾਤ ਜਿਹੜੇ ਆ, ਅੱਜ ਵੀ ਜੇ ਕੋਈ ਕਿਸੇ ਵੀ ਚੀਜ਼ ਦਾ, ਕੋਈ ਦਾਰੂ ਜਾਂ ਕੋਈ ਵੈਸੇ?
ਨਹੀਂ ਬਈ, ਕੋਈ 1% ਵੀ ਆਪਾਂ ਨੂੰ ਨਹੀਂ ਨਹੀਂ, ਕੋਈ ਤੋੜ ਤਕਲੀਫ ਨਹੀਂ ਵੀਰੇ।
ਹੁਣ ਕਿਸੇ ਚੀਜ਼ ਦੀ ਵੀ ਨਹੀਂ ਲੋੜ?
ਵਧੀਆ ਆਪਦਾ ਆਉਣੇ ਜਾਂਦੇ ਆ, ਉਹੀ ਬੱਚੇ ਆ। ਪਹਿਲਾਂ ਮੇਰੀ 4 ਕੁ ਸਾਲ ਦੀ ਗੁੜੀਆ ਸੀ, ਅੱਜ ਤੋਂ ਸੈਂਟਰ ਜਾਣ ਤੋਂ ਪਹਿਲਾਂ ਸਵਾ ਕੁ ਸਾਲ ਹੋ ਗਿਆ। ਉਹ ਵਿਚਾਰੀ ਜਦੋਂ ਮੈਂ ਘਰੇ ਹੋਣਾ, ਉਹਨੇ ਮੈਨੂੰ ਕਹਿਣਾ, ਪਾਪਾ ਨਸ਼ਾ ਨਾ ਕਰਕੇ ਆਈਂ ਸਕੂਲ ਜਾਣ ਵੇਲੇ। ਫਿਰ ਐਤਵਾਰ ਹੋਣਾ, ਉਹਨੇ ਮੋਟਰਸਾਈਕਲ ਦੇ ਅੱਗੇ ਹੋ ਜਾਣਾ, ਹੱਥ ਜੋੜਨੇ ਵੀ ਪਾਪਾ ਨਾ ਜਾ। ਪਰ ਆਪਣੇ ਬਈ ਨਸ਼ੇ ਦਾ ਭੂਤ ਸਵਾਰ ਸੀ, ਨਹੀਂ ਰੁਕਿਆ। ਕਿਤੇ ਨਾ ਕਿਤੇ ਜਵਾਕੜੀ ਨੂੰ ਵੀ ਗਾਲਾਂ ਦੇ ਦੇਣੀਆਂ, ਮਾਂ ਨੂੰ ਵੀ ਦੇ ਦੇਣੀਆਂ, ਜਿਹੜੀ ਅਸਲੀਅਤ ਹੈ, ਘਰ ਦੀ ਨੂੰ ਵੀ ਦੇ ਦੇਣੀਆਂ। ਬਈ ਬੰਦਾ ਇਹ 'ਚ ਕਿਸੇ ਨੂੰ ਨਹੀਂ ਬਖਸ਼ਦਾ।
ਹੂੰ।
ਉਹਨੂੰ ਬਸ ਨਸ਼ੇ ਦੀ ਪੂਰਤੀ ਹੁੰਦੀ ਹੈ ਵੀ ਯਾਰ ਮੇਰੀ ਨਸ਼ੇ ਦੀ ਪੂਰਤੀ ਹੋਵੇ ਬਈ।
ਫਿਰ ਉਹ ਇੱਕ ਟਾਈਮ ਦੇ ਵਿੱਚ ਹੀ 5 ਗ੍ਰਾਮ ਪੀਂਦੇ ਸੀ?
ਨਹੀਂ ਨਹੀਂ ਬਈ, ਸਵੇਰ ਤੋਂ ਚੱਲ ਪੈਂਦਾ ਸੀ ਕੰਮ 6 ਵਜੇ ਤੋਂ।
ਹੂੰ। ਹੂੰ।
ਖੇਤੀ ਮੈਂ ਕਰਦਾ ਸੀ ਵੀ ਚਲੋ ਖੇਤ ਪਾਣੀ ਨੱਕੇ ਮੋੜਨੇ ਆ, ਇਉਂ ਕਰਨਾ, ਬਾ ਆ ਕੇ ਗ੍ਰਾਮ ਕੁ ਸਵੇਰੇ ਲਾ ਜਾਣਾ, ਫਿਰ ਘਰੇ ਚੱਲ ਜਾਣਾ ਨਹਾ ਧੋ ਕੇ, ਬਾ ਫਿਰ ਸਾਰਾ ਦਿਨ ਬਈ ਖੇਤ ਕੋਠੇ 'ਚ ਹੀ ਲੰਘਦਾ ਸੀ।
ਹੂੰ। ਕਦੀ ਪੀ ਲਿਆ, ਕਦੀ ਰੱਖ।
ਬਸ ਹਾਂ, ਕਦੇ ਪੰਨੀ ਤੇ ਨਹੀਂ ਬਈ, ਆਪਾਂ ਇੰਜੈਕਟ ਨਹੀਂ ਕੀਤਾ ਅੱਜ ਤੱਕ।
ਟੀਕੇ ਤੱਕ ਨਹੀਂ ਆਏ? ਇੰਜੈਕਟ ਕਰਨ ਵਾਲਾ ਜ਼ਿਆਦਾ ਖਤਰਨਾਕ ਹੈ ਜਾਂ ਦੂਜਾ ਵੀ?
ਨਹੀਂ, ਪੰਨੀ ਵਾਲਾ ਬਈ ਥੋੜਾ ਜਿਹਾ ਜ਼ਿਆਦਾ ਖਤਰਨਾਕ ਹੈ।
ਹੂੰ, ਉਹ ਕਿਉਂ?
ਇਹ ਪੰਨੀ ਦਾ ਬਈ ਜਿਹੜਾ ਸਵਾਦ ਮਾੜਾ, ਇੱਕ ਨਸ਼ਾ ਬੰਦੇ ਨੇ ਇੰਜੈਕਟ ਕਰਨਾ, ਉਹ ਉਹਨੇ 5 ਸੈਕਿੰਡਾਂ ਦੇ ਵਿੱਚ ਟੀਕਾ ਲਾ ਕੇ ਆਪਦਾ ਕੰਮ ਨਿਬੇੜ ਦੇਣਾ।
ਹੂੰ। ਹੂੰ।
ਪੰਨੀ ਦਾ ਤਾਂ ਫਿਰ ਬਈ ਜੇ ਆਪਾਂ ਅੱਧਾ ਗ੍ਰਾਮ ਸਮਾਨ ਲਾਉਣਾ ਤਾਂ ਬੰਦੇ ਨੂੰ ਅੱਧਾ ਘੰਟਾ ਚਾਹੀਦਾ ਜਮਾਂ।
ਹੂੰ।
ਫਿਰ ਉਹ ਬਸ ਉਹ ਜਿਹੜੀ ਪੰਨੀ ਹੈ, ਪੈਪ ਆ, ਬਸ ਉਹਦਾ ਸਵਾਦ ਹੀ ਬਸ ਉਹ ਲਹਿਰ ਹੈ ਜਿਹੜੀ ਉਹੀ ਮਾਰਦੀ ਹੈ।
ਤੇ ਜਿਹੜੇ ਜਦੋਂ ਆਪ ਛੱਡਤਾ, ਯਾਰ ਦੋਸਤ ਫੋਨ ਕਰਨ ਵਾਲੇ ਵੀ ਆ ਜਾ ਪੀਏ ਕਿਤੇ, ਉਹ ਕਿੰਨਾ ਕੁ ਟਾਈਮ ਆਇਆ?
ਨਹੀਂ ਬਈ, ਮੈਂ ਸਰਕਲ ਤੋੜਤਾ ਸੀ ਬਈ ਮੈਂ ਬਿਲਕੁਲ।
ਹੂੰ।
ਆਪਾਂ ਨਾ ਫੋਨ ਕਿਸੇ ਦਾ ਚੱਕਿਆ ਨਾ ਆਪਾਂ ਲਾਇਆ, ਪਰ ਇੰਨਾ ਕੁ ਵੀ ਜਦੋਂ ਆਪਾਂ ਇੱਥੇ ਸ਼ਹਿਰ ਆਉਂਦੇ ਸੀ, ਅਗਲਾ ਵੇਖ ਕੇ ਹਰੇਕ ਕਹਿੰਦਾ ਸੀ ਹਾਂ ਕਿਵੇਂ ਆ, ਆਪਾਂ ਵੀਰੇ ਅੱਗੋਂ ਜਵਾਬ ਦੇ ਦਿੰਦੇ ਸੀ ਵੀ ਨਹੀਂ ਯਾਰ, ਕਿਤੇ ਨਾ ਕਿਤੇ ਹੋਇਆ ਹਨਾ,
ਹੂੰ। ਹੂੰ। ਹੂੰ।
ਕਿਤੇ ਨਾ ਕਿਤੇ ਯਾਰ ਸਾਡੇ ਲੋਕ ਵੀ ਮਾੜੇ ਆ ਬਈ। ਹੁਣ ਮੰਨ ਕੇ ਚਲੋ ਇੱਕ ਸਹੀ ਬੰਦਾ ਹਨਾ, ਤਾਂ ਉਹਨੂੰ ਕਿਤੇ ਨਾ ਕਿਤੇ ਰੋਕਦੇ ਟੋਕਦੇ ਵੀ ਆ ਯਾਰ ਇਹ ਵੀ ਗੋਲੀਆਂ ਖਾਣ ਲੱਗ ਗਏ।
ਹੂੰ।
ਬਾਕੀ ਬਈ ਯਾਰ ਆਪਾਂ ਦੇਖ ਕਿਸੇ ਨੂੰ ਸਫਾਈ ਦੇ ਕੇ ਆਪਾਂ ਕੁਛ ਲੈਣਾ ਨਹੀਂ, ਆਪਾਂ ਨੂੰ ਆਪ ਤਸੱਲੀ ਆ ਵੀ ਆਪਾਂ ਨਹੀਂ ਕਰਦੇ, ਘਰਦਿਆਂ ਨੂੰ ਆਪਣੇ ਤੇ ਤਸੱਲੀ ਹੈ, ਖੁਸ਼ ਨੇ।
ਹੂੰ। ਹਾਂ ਸਹੀ ਹੈ
ਆਪਾਂ ਬਈ ਕਿਸੇ ਨੂੰ ਸਫਾਈ ਦੇ ਕੇ ਲੈਣਾ ਵੀ ਕੀ ਹੈ।
ਭਾਈ। ਹੁਣ ਆ ਗਈ ਗੱਲ, ਤੁਸੀਂ ਇਹ ਸਾਰੇ ਆਪਦੀ ਜਿਹੜੀ ਜਿੰਨੀ ਕੁ ਮਾੜੀ ਜੂਨ ਸੀ ਉਹ ਹੰਢਾ ਲਈ।
ਹਾਂ।
ਅੱਜ ਜੇ ਕਿਸੇ ਨੇ ਛੱਡਣਾ, ਆਪਣਾ ਪੋਡਕਾਸਟ ਵੇਖ ਕੇ, ਇੰਟਰਵਿਊ ਵੇਖ ਕੇ, ਹੋ ਸਕਦਾ ਕਾਫੀ ਐਵੇਂ ਦਾ ਹੋਵੇ ਵੀ ਛੱਡਣਾ ਆ, ਤਾਂ ਕਿਹੜਾ ਸਭ ਤੋਂ ਪਹਿਲਾਂ ਕੀ ਪੁਆਇੰਟ ਐਵੇਂ ਦਾ ਜਿਹੜਾ ਉਹ ਛੱਡ ਸਕਦਾ, ਮਨ ਬਣਾਉਣਾ ਪੈਣਾ ਜਾਂ ਕੀ ਸਿਸਟਮ ਕੀ ਹੋਊਗਾ?
ਬਈ ਗੱਲ ਪਤਾ ਕੀ ਹੈ, ਮਨ ਵੀ ਬੰਦਾ ਆਪਾਂ ਕਹਿ ਦਿੰਦੇ ਹਾਂ ਬੰਦੇ ਦਾ ਮਨ ਚਾਹੀਦਾ ਹਨਾ।
ਹੂੰ।
ਅੱਜ ਬੰਦਾ ਜਦੋਂ ਬਹਿੰਦੇ ਹੀ ਨਸ਼ੇ ਕਰਨ ਵਾਲਿਆਂ ਚ ਆ, ਤਾਂ ਉਹਦਾ ਉਹ ਬੰਦੇ ਦਾ ਮਨ ਨਹੀਂ ਬਣਾਉਣ ਲੱਗੇ।
ਹੂੰ।
ਜੇ ਉਹ ਜਿਵੇਂ ਹੁਣ ਮੈਂ ਆ, ਅਗਲਾ ਯਾਰ ਇਹ ਸੋਚੇ ਵੀ 4-5 ਗ੍ਰਾਮ ਪੀਣ ਵਾਲਾ ਬੰਦਾ ਵੀ ਅੱਜ ਸੁਧਰਿਆ ਯਾਰ, ਆਪਾਂ ਇਹਦੇ ਕੋਲ ਜਾ ਕੇ ਬੈਠੀਏ ਰਹਿ ਲਈਏ, ਤਾਂ ਉਹ ਉਹੋ ਜਿਹੀ ਸੁਸਾਇਟੀ 'ਚ ਪਵੇ ਬਈ, ਮਨ ਤਾਂ ਕਿਤੇ ਰਹਿ ਕੇ ਬਣਨਾ ਬਈ।
ਹੂੰ।
ਮੈਂ ਬਈ ਰਿਸ਼ਤੇਦਾਰੀਆਂ 'ਚ ਮੈਨੂੰ ਭੇਜਤਾ ਸੀ, ਭੈਣਾਂ ਮੈਨੂੰ ਲੈ ਗਈਆਂ ਸੀਗੀਆਂ ਨਸ਼ਾ ਛਡਾਉਣ ਵਾਸਤੇ।
ਹੂੰ।
ਆਪਣੇ ਮਾਈਂਡ ਕੇਅਰ ਹੌਸਪੀਟਲ ਆ, ਇੰਦਰਵੀਰ ਕਾਲੜਾ ਡਾਕਟਰ ਆ ਉੱਥੇ ਬਠਿੰਡੇ, 4 ਟਰੀਟਮੈਂਟ ਮੈਂ ਉਹ ਤੋਂ ਲਏ ਆ।
ਹੂੰ। ਹੂੰ।
ਮੈਂ ਬਈ ਸਭ ਕਿਤੇ ਸਭ ਫੀਮ ਮੈਂ ਖਾ ਕੇ ਵੇਖ ਲਈ, ਭੁੱਕੀ ਮੈਂ, ਦਾਰੂ ਸਭ ਯਾਰ, ਗੋਲੀਆਂ ਜੀਭ ਵਾਲੀਆਂ ਬਈ, ਟਪੈਂਟਾਡੋਲ ਸਭ ਕੁਛ ਖਾ ਕੇ ਵੇਖਿਆ, ਨਹੀਂ ਬਈ ਗੱਲ ਬਣਦੀ। ਜਾਂ ਤਾਂ ਬੰਦਾ <clears throat> ਇੰਨਾ ਕਰ ਲੇ, ਸੈਂਟਰ ਨਹੀਂ ਜਾਣਾ ਤਾਂ ਆਪਦੇ ਆਪ ਨੂੰ ਵੀਰੇ ਇੱਕ ਕਮਰੇ 'ਚ ਬੰਦ ਕਰ ਲੇ।
ਹੂੰ। ਹੂੰ।
3 ਮਹੀਨੇ ਵੀਰੇ ਨੀਂਦ ਨਹੀਂ ਆਉਣ ਲੱਗਦੀ, ਨਾ ਭੁੱਖ ਲੱਗਣ ਲੱਗੇ ਜਿਵੇਂ ਨਾਰਮਲ ਬੰਦੇ ਨੂੰ ਆਉਂਦੀ ਹੈ। ਕੋਈ ਘੰਟਾ ਆ ਗਈ, 2 ਘੰਟੇ ਨਾ ਆਈ, ਇਹ ਸਿਸਟਮ ਚੱਲਦਾ ਰਹੂਗਾ ਬਈ।
3 ਮਹੀਨਿਆਂ ਤੋਂ ਬਾਅਦ
ਫੇਰ ਪ੍ਰੋਪਰ ਵਧੀਆ।
ਲੀਵਰ ਬਈ ਸੈੱਟ ਹੋ ਜਾਂਦਾ, ਸਭ ਕੁਝ ਸੈੱਟ ਹੋ ਜਾਂਦਾ। ਬਹੁਤ ਨਿਕਲਣਾ ਯਾਰ ਜ਼ਰੂਰੀ ਆ ਬਈ, ਆਪਾਂ ਨੂੰ ਨਿਕਲਣਾ ਹੀ ਪੈਣਾ।
ਅੱਛਾ, ਜੇ ਤੁਹਾਡੇ ਕੋਲ ਸੈਂਟਰ ਉੱਥੇ ਰਹਿਣਾ ਹੋਵੇ ਕਿਸੇ ਨੇ ਜਾਂ ਛੱਡਣਾ ਹੋਵੇ ਆਪਦਾ ਕੋਈ ਧੀ ਪੁੱਤ ਭੈਣ ਭਰਾ ਕੋਈ ਵੀ, ਤਾਂ ਉਹ?
ਹਾਂ ਬਈ, ਜਿੰਨੇ ਜੋਗੇ ਹੈਗੇ ਆ ਆਪਾਂ ਨਾਲ ਖੜੇ ਆ, ਕੋਈ ਚੱਕਰ ਨਹੀਂ, ਆਪਣਾ ਚੱਲਦਾ ਹੀ ਆ, ਕੋਈ ਗੱਲ ਨਹੀਂ, ਨੰਬਰ ਦੇ ਦਾਂਗੇ ਆਪਾਂ ਤੇ ਆਪਣੇ ਨਾਲ ਸੰਪਰਕ ਕਰ ਲੈਣ ਕੋਈ।
ਹੂੰ ਹੂੰ
ਪਰ ਉਹ 'ਚ ਗੱਲ ਇਹ ਆ ਬਈ ਕੱਲ ਨੂੰ ਅਗਲਾ ਨਾ 3-4 ਮਹੀਨੇ ਲਵਾ ਕੇ ਜਿਹੜੀ ਗੱਲ ਅਗਲਾ ਕਹਿ ਦਿੰਦਾ ਆ ਕੇ, ਉਹਨੇ ਬਈ ਇੱਥੇ ਲੱਗਣਾ ਹੀ ਆ।
ਹੂੰ
ਇੱਕ ਆਪਾਂ ਬੰਦੇ ਨੂੰ ਕੈਦ ਕਟਾ ਲਈ ਤਾਂ ਇੱਕੋ ਦਮ ਉਹਨੇ ਜਦੋਂ ਖੁੱਲ੍ਹ 'ਚ ਆਉਣਾ, ਉਹਨੇ ਆ ਕੇ ਲੱਗਣਾ ਹੀ ਆ।
ਹੂੰ।
ਉਹ ਬੰਦੇ ਦੇ ਮਨ 'ਚ ਗੁੱਸਾ ਵੀ ਹੋ ਜਾਂਦਾ ਯਾਰ ਵੀ ਮੈਨੂੰ ਸੈਂਟਰ ਚੁਕਾਤਾ, ਘਰਦਿਆਂ ਨੇ ਐਂ ਕਰਤਾ, ਉਹ ਕਿਤੇ ਨਾ ਕਿਤੇ ਭਰ ਜਾਂਦਾ ਬਈ। ਪਰ ਜੇ ਕਿਤੇ ਘਰ ਦੇ ਇਹ ਗੱਲ ਕਹਿ ਕੇ ਤੋਰ ਦੇਣ ਵੀ ਯਾਰ ਅਸੀਂ ਤਾਂ ਸੋਨੂੰ ਬਾਂਹ ਫੜਾਤੀ ਵੀ ਆਪਦਾ ਵੱਢ ਦਿਓ ਚਾਹੇ, ਅਸੀਂ ਨਹੀਂ ਮਗਰ ਆਉਂਦੇ, ਫਿਰ ਇਹ ਨਹੀਂ ਵੀ ਬੰਦਾ ਸੁਧਰੇ ਨਾ ਯਾਰ।
ਕਿ ਕਿਵੇਂ ਦੇ ਆਉਂਦੇ ਆ, ਕਿਹੜੇ ਕਿਹੜੇ ਨਸ਼ੇ ਵਾਲੇ ਆਉਂਦੇ ਆ ਉੱਥੇ ਤੁਹਾਡੇ ਕੋਲ?
ਬਈ ਸਾਰੀ ਦਾਰੂ, ਆਹ ਗੋਲੀਆਂ ਵਾਲੇ, ਫੀਮ, ਭੁੱਕੀ, ਚਿੱਟਾ, ਗਾਂਜਾ, ਸਭ ਬਈ, ਸਭ ਭਾਂਤ ਦੀ ਵੈਰਾਈਟੀ ਹੈ ਯਾਰ।
ਹੂੰ। ਬਈ ਇੱਕ ਨਾ ਤੁਸੀਂ ਪਿੱਛੇ ਹੁਣ ਵੇਖਿਆ ਵੀ ਹੋਊਗਾ, ਇੱਕ ਲਹਿਰ ਵੀ ਚਲਾਈ ਗੁਲਾਬੀ ਝੰਡਿਆਂ ਵਾਲੀ, ਕਹਿੰਦੇ ਵੀ ਭੁੱਕੀ ਅਫੀਮ ਦੀ ਖੇਤੀ ਹੋ ਜੇ ਪੰਜਾਬ ਦੇ ਵਿੱਚ, ਤੁਸੀਂ ਕੀ ਮੰਨਦੇ ਹੋ ਉਹ ਕੀ ਪ੍ਰਭਾਵ ਪਊਗਾ?
ਬਈ ਵੇਖੋ ਯਾਰ, ਗੱਲਾਂ ਨਾ ਉੱਥੇ ਕਿਤੇ ਨਾ ਕਿਤੇ ਅਸੀਂ ਵੀ ਡਬਲ ਮਾਈਂਡਡ ਹੁੰਨੇ ਆ, ਸਹੀ ਗੱਲ ਤੁਹਾਨੂੰ ਦੱਸਾਂ ਵੀ ਆਪਾਂ ਦੇਖੀਏ ਚਿੱਟੇ ਨਾਲੋਂ ਤਾਂ ਫੀਮ ਭੁੱਕੀ ਕਿਤੇ ਚੰਗੀ ਹੈ, ਪਰ ਜੇ ਕਿਤੇ ਨਾ ਕਿਤੇ ਬਈ ਵੇਖਿਆ ਜਾਵੇ ਤਾਂ ਨਸ਼ਾ 1 ਰੁਪਈਏ ਦੀ ਗੋਲੀ ਦਾ ਵੀ ਮਾੜਾ।
ਹੂੰ
ਹੁਣ ਬਈ ਬੈਠੀ ਆ, ਹੁਣ ਨਾ ਕੋਈ ਫੀਮ ਆ ਨਾ ਭੁੱਕੀ ਆ, ਕੁਛ ਵੀ ਨਹੀਂ, ਤੇ ਫਿਰ ਆਹ ਜ਼ਿੰਦਗੀ ਤਾਂ ਬਈ ਕਿਤੇ ਮਿਲਣੀ ਨਹੀਂ।
ਹੂੰ
ਪਹਿਲਾਂ ਬਈ ਕਿਤੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਨਾ, ਪਹਿਲਾਂ ਇਹ ਫਿਕਰ ਹੁੰਦਾ ਵੀ ਯਾਰ ਸਮਾਨ ਦਾ ਹੱਲ ਕਰੀਏ, ਵੀ ਯਾਰ ਸਵੇਰੇ ਤੋੜ ਲੱਗੂਗੀ।
ਹੂੰ ਹੂੰ ਹੂੰ।
ਰਿਸ਼ਤੇਦਾਰੀ 'ਚ ਵੀ ਬਈ ਨਾਲ ਲੈ ਕੇ ਜਾਂਦੇ ਸੀ।
ਤੇ ਕਦੀ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਲੱਗਾ ਪੀਂਦੇ ਵੇਖਿਆ ਨਹੀਂ?
ਬਹੁਤਾ ਬਹੁਤਾ ਤਾਂ ਬਈ ਯਾਰ ਪੀਣ ਵਾਲੇ ਬੰਦੇ ਦੀ ਤਾਂ ਸ਼ਰਮ ਚੱਕੀ ਜਾਂਦੀ ਹੈ ਯਾਰ, ਕੋਈ ਵੇਖੀ ਜਾਵੇ ਕੁਛ ਹੀ ਕਰੀ ਜਾਵੇ ਹਨਾ, ਉਹ ਤਾਂ ਉਹ ਹੋ ਜਾਂਦਾ।
ਲੱਗ ਹੀ ਜਾਂਦਾ। ਹੂੰ
ਪਰ ਬਈ ਇੰਨਾ ਕੁ ਹੈਗਾ, ਪਰਮਾਤਮਾ ਦੀ ਕਿਰਪਾ ਹੋਈ, ਮਿਹਰ ਹੋਈ ਬਈ, ਪਿੰਡ 'ਚ ਬਈ ਸਾਈਕਲ ਵੀ ਮੰਗਿਆ ਦੇਣੋਂ ਹਟ ਗਏ ਸੀ, ਠੀਕ ਹੈ।
ਹੂੰ
ਤੇ ਅੱਜ ਪਰਮਾਤਮਾ ਨੇ ਉਹੀ ਜਿਹੜੀਆਂ ਕੋਈ ਗੱਡੀਆਂ ਨਸ਼ੇ 'ਚ ਵੇਚੀਆਂ ਸੀ ਬਈ, ਅੱਜ ਉਹੀ 20-20 25-25 ਲੱਖ ਵਾਲੀਆਂ ਗੱਡੀਆਂ ਬਈ ਦੁਬਾਰੇ ਆ ਗਈਆਂ ਥੱਲੇ।
ਹੂੰ। ਦੁਬਾਰੇ ਆ ਗਈ।
ਹਾਂ, ਇੰਨੀ ਕੁ ਪਰਮਾਤਮਾ ਦੀ ਆਮਲੀ ਦਾ ਬਈ ਰੱਬ ਸਾਥ ਦਿੰਦਾ ਹੀ ਦਿੰਦਾ, ਇਹ ਗੱਲ ਕਹਿਣੀ ਪਊ।
ਹੂੰ। ਤੇ ਅੱਜ ਜਿਹੜੀ ਨੌਜਵਾਨੀ ਅੱਜ ਵੀ ਚਾਹੇ ਉਹ ਸਟਾਰਟਿੰਗ ਕਰ ਰਹੀ ਆ, ਚਾਹੇ ਅੱਧ ਵਿਚਾਲੇ ਆ, ਗ੍ਰਾਮ ਤੇ ਆ, ਤੋਲੇ ਤੇ ਆ, ਕਿਤੇ ਕੀ ਮੈਸੇਜ ਕੀ ਦਊਂ?
ਮੈਸੇਜ ਤਾਂ ਭਰਾ ਵੇਖੋ, ਜੇ ਆਪਾਂ ਛੱਡਣਾ ਪੈਣੀ ਹੈ, ਜੇ ਕੁਛ ਗਵਾ ਕੇ ਜਾਂ ਸੜਕ ਤੇ ਆ ਕੇ ਛੱਡਿਆ, ਫੇਰ ਤਾਂ ਮੇਰੇ ਹਿਸਾਬ ਨਾਲ ਛੱਡਣਾ ਵੀ ਨਹੀਂ ਚਾਹੀਦਾ ਯਾਰ।
ਹੂੰ
ਜੇ ਆਪਾਂ ਮੰਨ ਲਓ ਆਪਣੇ ਮਾਂ ਪਿਓ ਹੁੰਦਾ ਜਾਂ ਕੋਈ ਵਿਆਹਿਆ ਉਹਦੇ ਘਰ ਵਾਲੀ ਆ ਜਾਂ ਬੱਚੇ ਆ, ਨਸ਼ਾ ਕਰਨ ਵਾਲਾ ਬੰਦਾ ਵੀਰੇ ਕਰਕੇ ਆਪ ਦਾ ਖਹਿੜਾ ਛਡਾ ਜਾਂਦਾ ਓਵਰਡੋਜ਼ ਹੋ ਕੇ ਕੁਛ ਕਰਕੇ, ਉਹ ਤਾਂ ਮਰ ਗਿਆ, ਉਹਨੇ ਤਾਂ ਆਪਦਾ ਨਸ਼ੇ ਦਾ ਸਵਾਦ ਲੈ ਲਿਆ।
ਹੂੰ
ਪਿੱਛੇ ਬਈ ਪਰਿਵਾਰ ਦਾ ਕੀ ਕਸੂਰ ਆ? ਬੱਚੇ ਆ, ਮਾਂ ਪਿਓ ਆ, ਉਹਦਾ ਕੀ ਕਸੂਰ ਆ? ਜਾਂ ਮੰਨ ਲਓ ਅੱਜ ਮੈਂ ਨਸ਼ਾ ਕਰਦਾ ਸੀ, ਮੇਰਾ ਜਾਂ ਤਲਾਕ ਹੋ ਜਾਂਦਾ, ਮੇਰੇ ਘਰ ਦੇ ਮਾਂ ਪਿਓ ਮਰ ਜਾਂਦੇ, ਉਦੋਂ ਬਾਅਦ ਤਾਂ ਬਈ ਮੇਰੀ ਜਾਇਦਾਦ ਸਾਰੀ ਵਿਕ ਜਾਂਦੀ, ਫੇਰ ਤਾਂ ਮੈਂ ਸੜਕ ਤੇ ਆ ਕੇ ਸੁਧਰਦਾ ਨਾ ਸੁਧਰਦਾ, ਕਿਹਨੇ ਵੇਖਣਾ ਸੀ ਬਈ? ਟਾਈਮ ਆ ਬਈ, ਚਲੋ ਕਰ ਵੀ ਲਿਆ ਹਨਾ, ਸਵਾਦ ਵੀ ਲੈ ਲਿਆ ਯਾਰ, ਪਰ ਮੁੜਨਾ ਚਾਹੀਦਾ ਬਈ।
ਬਿਲਕੁਲ ਬਾਈ, ਧੰਨਵਾਦ, ਕਿਉਂਕਿ ਇਹ ਬਹੁਤ ਵੱਡਾ ਜਿਗਰਾ ਹੈ ਜਿਹੜਾ ਆਪ ਅੱਗੇ ਕੈਮਰੇ ਅੱਗੇ ਆ ਕੇ ਕਹਿੰਦਾ ਵੀ ਮੈਂ ਗਲਤ ਸੀ।
ਨਹੀਂ ਹੈਗੇ ਸੀ ਵੀਰੇ।
ਐਂ ਤੁਸੀਂ ਕੰਮਕਾਰ ਬਿਜ਼ਨਸ ਕਰਦੇ ਰਹੋ ਤੇ ਆਪਦੀ ਸੋਹਣੀ ਜ਼ਿੰਦਗੀ ਜਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਦਰਜੀਤ ਵੀਰ ਨੇ ਆਪਾਂ ਨੂੰ ਆਪਦੀ ਜ਼ਿੰਦਗੀ ਦੀ ਦਾਸਤਾਨ ਦੱਸੀ, ਆਪਦੀ ਕਹਾਣੀ ਸੁਣਾਈ ਕਿ ਕਿਵੇਂ ਸ਼ੁਰੂਆਤ ਕੀਤੀ, ਕਿਵੇਂ ਉਹਨਾਂ ਨੇ ਆਪਦੀ ਇਸ ਜ਼ਿੰਦਗੀ ਨੂੰ ਦੁਬਾਰਾ ਫਿਰ ਉਸ ਚੰਗੇ ਪਾਸੇ ਲਾ ਲਿਆ ਜਿਹੜੀ 5-4 ਸਾਲ ਤੋਂ ਪਹਿਲਾਂ ਸੀ। ਤੇ ਇਹੀ ਜੇ ਤੁਹਾਡਾ ਕੋਈ ਯਾਰ ਦੋਸਤ, ਮਿੱਤਰ, ਭੈਣ ਭਰਾ ਜੇ ਕੋਈ ਐਵੇਂ ਦੀ ਐਡਿਕਸ਼ਨ ਦੇ ਵਿੱਚ ਫਸਿਆ ਹੋਇਆ ਤਾਂ ਇੱਕ ਵਾਰ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਨੰਬਰ ਬਾਈ ਦਾ ਜ਼ਰੂਰ ਦੇ ਦਾਂਗੇ, ਗੱਲ ਵੀ ਕਰਿਓ ਤੇ ਨਾਲ ਇਹਨਾਂ ਨੇ ਜਿਹੜਾ ਸੈਂਟਰ ਖੋਲ੍ਹਿਆ ਹੋਇਆ ਉਸ ਸੈਂਟਰ ਦੇ ਮਾਧਿਅਮ ਰਾਹੀਂ, ਉਸ ਸੈਂਟਰ ਦੇ ਜ਼ਰੀਏ ਹੋ ਸਕਦਾ ਹੈ ਕਿ ਤੁਹਾਡਾ ਉਹ ਜਿਹੜਾ ਰਿਲੇਟਿਵ ਹੈ ਉਹ ਵੀ ਨਸ਼ਾ ਮੁਕਤ ਹੋ ਸਕਦਾ ਹੈ। ਇਹਦੇ ਨਾਲ ਹੀ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਤੇ ਜੇਕਰ ਚੰਗੀ ਲੱਗੀ ਇਹਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ, ਧੰਨਵਾਦ।